ਲੋਕਾਂ ਨੇ ਜ਼ਿਆਦਾਤਰ ਬਾਹਰੋਂ ਦੇਖੀ ਹੋਣੀ ਹੈ ਇਹ ਕੋਠੀ, ਜਿਹੜੀ ਨਹਿਰੀ ਕੋਠੀ ਹੈ। ਤੁਹਾਨੂੰ ਅੱਜ ਅਸੀਂ ਅੰਦਰੋਂ ਦਿਖਾਵਾਂਗੇ, ਕਿਉਂਕਿ ਪਹਿਲਾਂ ਇਹ ਜਿੰਦਰਾ ਲੱਗਿਆ ਹੁੰਦਾ ਸੀਗਾ ਤੇ ਅੱਜ ਅਸੀਂ ਜਿਹੜਾ ਜਿੰਦਰਾ ਇਹ ਖੁਲਾ ਲਿਆ ਹੈਗਾ।
ਹਾਂਜੀ ਦੋਸਤੋ, ਅੱਜ ਦਿਖਾਉਣੇ ਆ ਤੁਹਾਨੂੰ 100 ਸਾਲ ਪੁਰਾਣੀ ਕੋਠੀ, ਜੋ ਕਿ ਨਹਿਰੀ ਕੋਠੀ ਪਿੰਡ ਛੱਤਿਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਬਣੀ ਹੋਈ ਹੈ। 1924 ਦੇ ਵਿੱਚ ਬਣੀ ਸੀ ਇਹ। ਅੱਗੇ ਵੀਡੀਓ ਦੇ ਵਿੱਚ ਸਾਥੋਂ ਕਈ ਥਾਈਂ 150 ਸਾਲ ਬੋਲਿਆ ਗਿਆ ਤੇ ਮਾਫ ਕਰਨਾ ਉਸ ਲਈ।
ਤੇ ਅੱਜ ਚੱਲਦੇ ਆ ਫਿਰ ਦਿਖਾਉਣ ਨੂੰ ਦਿੰਦੇ ਆ ਜਾਣਕਾਰੀ ਵੀ ਕਿਸ ਤਰ੍ਹਾਂ ਦਾ ਸਿਸਟਮ ਆ ਸਾਰਾ ਪੁਰਾਣਾ। ਅੱਜ ਤੋਂ ਕਮ ਸੇ ਕਮ 150 ਸਾਲ ਪੁਰਾਣਾ ਵੇਖੋ ਤੁਸੀਂ, ਹਜੇ ਖੜੀ ਹੋਈ ਹੈ ਇਹ ਇਮਾਰਤ। ਨਹੀਂ ਤਾਂ ਕਮ ਸੇ ਕਮ 10 ਸਾਲਾਂ ਬਾਅਦ ਹੀ ਜਿਹੜਾ ਆਪਾਂ ਪਾਉਣੇ ਅੱਜ ਕੱਲ੍ਹ ਦੇ ਮਕਾਨ, ਉਹ ਖਰਾਬ ਹੋਣ ਲੱਗ ਜਾਂਦੇ ਆ। ਤੇ ਨਾਲ ਮੇਰੇ ਕੁਲਵਿੰਦਰ ਸਿੰਘ ਛੱਤਿਆਣਾ ਦਾ, ਜੋ ਕਿ ਇਹ ਵੀਡੀਓਗ੍ਰਾਫੀ ਕਰ ਰਹੇ ਹੈਗੇ। ਹਾਂਜੀ, ਦਿਓ ਜਾਣਕਾਰੀ ਬਾਈ ਜੀ, ਕੀ ਸਿਸਟਮ ਹੈ ਇਹਦਾ? ਤੁਸੀਂ ਤਾਂ ਇਸ ਪਿੰਡ ਦੇ ਵਾਸੀ ਹੋ।
ਹਾਂਜੀ ਬਾਈ ਜੀ, ਇਹ ਨਾ ਆਪਣੀ ਅੰਗਰੇਜ਼ਾਂ ਵੇਲੇ ਦੀ ਹੈ ਕੋਠੀ। ਤੇ ਇੱਥੇ ਯਾਰ ਜਿਵੇਂ ਹੁਣ ਆਪਾਂ ਕਹਿੰਦੇ ਆ ਕਿ ਜਿਵੇਂ ਨਹਿਰੀ ਵਿਭਾਗ ਵਾਲੇ ਅਫਸਰ ਨਹੀਂ ਹੁੰਦੇ, ਹੁਣ ਜਿਵੇਂ ਗਿੱਦੜਵੇ ਆਪਣੇ ਨੇੜੇ ਦੇ ਬਹਿੰਦੇ ਆ ਨਾ, ਉਹ ਇੱਥੇ ਬਹਿੰਦੇ ਸੀ ਬਾਈ।
ਹੂੰ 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 ਹੂੰ।
ਇੱਥੇ ਉਹਨਾਂ ਦਾ ਜਿਹੜਾ ਸਿਸਟਮ ਸਾਰਾ ਕਾਗਜ਼ਕਾਰੀ ਜੋ ਉਹ ਕਰਦੇ ਸੀ ਹਨਾ, ਜਾਂ ਇੱਥੇ ਆ ਕੇ ਮਿਲਣਾ ਕਿਸੇ ਨੇ ਜਿਹੜੇ ਖੇਤੀ ਦੇ ਪ੍ਰਤੀ, ਉਹ ਇੱਥੇ ਮਿਲਦੇ ਸੀਗੇ।
ਹਾਂ ਹਾਂ।
ਪਰ ਗੱਲ ਇਹ ਆ ਬਈ ਭੁੱਲਰ ਸਾਹਿਬ ਕਿ 150 ਸਾਲ ਹੋ ਗਿਆ ਹੋਵੇ ਤੇ ਯਾਰ ਇੱਟ ਨੂੰ ਭੈਣ ਚ ਕੋਈ ਸੋਰਾ ਨਾ, ਕੋਈ ਖਰਾਬੀ ਨਾ, ਹਨਾ।
ਅੱਛਾ। ਹੂੰ। ਆਹ ਵੇਖ, ਆਹ ਉਵੇਂ ਪਈ ਆ, ਲੈ ਦੇਖ, ਨਾ ਕੋਈ ਪਲਾਸਟਰ ਨਾ ਸ਼ਲਾਸਟਰ ਇਹਦੇ।
ਹਾਂ, ਜੇ ਆਪਾਂ ਨੇੜਿਓਂ ਭੁੱਲਰ ਸਾਹਿਬ ਦਿਖਾਵਾਂਗੇ ਤੇ ਲੋਕਾਂ ਨੇ ਆਖਣਾ ਖਣੀ ਯਾਰ ਉਹੀ ਇੱਟ ਹੈ। ਆਪਾਂ ਦੂਰੋਂ ਵਿਖਾਈ ਨਾ ਕੋਠੀ ਦਾ ਸਾਰਾ ਕੁਝ ਉਵੇਂ ਆ ਨਾ, ਤੇ ਹੁਣ ਤੁਸੀਂ ਆਪ ਦੇਖ ਸਕਦੇ ਹੋ ਬਾਈ।
ਹਾਂ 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 ਹਾਂ। ਬਾਕੀ ਉਹ ਤੁਸੀਂ ਦੇਖੋ ਦੇਗੀ ਸਿਸਟਮ ਹਜੇ ਵੀ ਪਿਆ, ਕੋਈ ਉਹਨੂੰ ਸਿਸਟਮ ਨਹੀਂ, ਇਹਨੂੰ ਜਰ ਜੁਰ ਨਹੀਂ ਲੱਗੀ ਲੋਹੇ ਵਾਲੀਆਂ। ਤੁਹਾਨੂੰ ਅੰਦਰ ਦਿਖਾਉਣੇ ਆ ਜਾਓ। ਤੇ ਆਹ ਦੇਖੋ ਤੁਸੀਂ, ਲੋਕਾਂ ਨੇ ਗੰਦ ਪਾ ਰੱਖਿਆ ਇੱਥੇ, ਕਿਉਂਕਿ ਜਿਹੜੀ ਅਕਸਰ ਜਿਹਦੀ ਚੀਜ਼ ਦੀ ਜਿਹੜੀ ਕੇਅਰ ਨਹੀਂ ਕਰ ਸਕਦੇ ਆਪਾਂ ਲੋਕ, ਤੇ ਲੋਕ ਜਿਹੜੇ ਗੰਦ ਪਾਉਣ ਲੱਗ ਜਾਂਦੇ ਆ ਇੱਥੇ ਆ ਕੇ।
ਹਾਂ,
ਜਦੋਂ ਕਿਸੇ ਚੀਜ਼ ਦੇ ਅੰਡਰ ਹੋਵੇ ਇਹ ਤਾਂ ਆਟੋਮੈਟਿਕ ਕੋਈ ਨਹੀਂ ਵੜਦਾ ਗਾ, ਕਿਉਂਕਿ ਭਾਵੇਂ ਤੁਸੀਂ ਮੋਟਰਸਾਈਕਲ ਬਾਹਰ ਠੱਲ ਦਿੰਦੇ ਹੋ ਤੁਸੀਂ ਆਪਣਾ, ਤਾਂ ਲੋਕ ਜਿਹੜੇ ਝਰੀਟਾਂ ਪਾਉਣ ਦੀ ਕੋਸ਼ਿਸ਼ ਕਰਦੇ ਜਦੋਂ ਤੁਹਾਡੇ ਉਸ ਚੀਜ਼ ਦੇ ਕੋਲੇ ਹੈ ਨਹੀਂ ਕੋਈ। ਉਹੀ ਚੀਜ਼ ਇਹਦੇ ਨਾਲ ਆਗਾ। ਤੇ ਤੁਸੀਂ ਦੇਖ ਲਓ ਕੀ ਕੁਛ ਲਿਖ ਰੱਖਿਆ, ਮਾੜਾ ਚੰਗਾ ਸਾਰਾ ਕੁਛ ਇੱਥੇ। ਇੱਧਰ ਨੂੰ ਦਿਖਾ ਦਿਓ ਮਾੜਾ ਜਿਹਾ ਕਰੀ ਵੀ ਕੀ ਗੰਦ ਪਾ ਰੱਖਿਆ।
ਇਹ ਤਾਂ ਦਿਲ ਛਲ ਜੇ ਭੁੱਲਰ ਸਾਹਿਬ।
ਹਾਂ, ਹੋਰ ਬਣਾ ਰੱਖਿਆ। ਤੇ ਬਾਕੀ ਆ ਸਰੀਏ ਦੇਖੋ ਤੁਸੀਂ, ਤਾਂ ਵਾਲੇ ਦਿਖਾਓ ਸਰੀਏ ਇਹਨਾਂ ਨੂੰ।
ਇੱਕ ਤਾਂ ਇਹ ਨਹੀਂ ਸਮਝ ਲੱਗਦੀ ਭੁੱਲਰ ਸਾਹਿਬ, ਆ ਦਿਲ ਜਿਹਾ ਵਾਲਾ ਕੀ ਚੱਕਰ ਹੈ ਕਿ ਹਰੇਕ ਥਾਂ ਇਹਨਾਂ ਨੇ ਵਾਹੁਣਾ ਹੀ ਵਾਹੁਣਾ ਹੁੰਦਾ ਯਾਰ।
ਹਾਂ, ਪਤਾ ਨਹੀਂ ਵੱਖਰਾ ਦਿਲ ਇਹਨਾਂ
ਹੈਂ, ਤੁਸੀਂ ਆਪ ਦਾ ਸਾਂਭ ਕੇ ਰੱਖੋ ਭਰਾਵਾ ਦਿਲ, ਕੰਧਾਂ ਤੇ ਕਿਉਂ ਇਹਨੂੰ ਚਪਕਾਈ ਜਾਂਦੇ ਹੋ?
ਆਹ ਵੇ ਲਵਪ੍ਰੀਤ ਲਿਖ ਰੱਖਿਆ ਹੋਣਾ ਹੈ, ਮੇਰਾ ਨਾਮ ਮੇਰੇ ਵਰਗਾ ਆਖੂ ਵੀ ਇਸੇ ਨੇ ਲਿਖਿਆ ਹੋਊਗਾ ਹੈ।
ਲੈ ਆ ਲਵਪ੍ਰੀਤ ਵੀਰ ਸਹੀ,
ਤੇ ਆ ਵੇ ਉਹ ਉੱਥੇ ਵੀ ਲਿਖ ਰੱਖਿਆ ਆ।
ਇਹ ਲਵਪ੍ਰੀਤ ਦਾ ਦਿਲ ਬਾਹਲਾ ਬਾਹਰ ਨੂੰ ਵੱਜਦਾ।
ਹਾਂ, ਜੱਸੀ ਮਸੀਰ।
ਇੱਕ ਗੱਲ ਹੋਰ ਆ ਭੁੱਲਰ ਸਾਹਿਬ, ਆ ਮਧੀਰ ਤਿੱਕਰ ਦੇ ਆ ਵੇਖ ਲਾ, ਲੈ ਜੱਸੀ ਮਧੀਰ
ਹਾਂ ਹਾਂ ਹਾਂ, ਆਪਣੇ ਏਰੀਏ ਦੇ ਸਾਰੇ ਆ, ਆਪਣੇ ਏਰੀਏ ਦੇ ਸਾਰੇ ਹੀ ਹੈ।
ਹੈ ਆਪਣੇ ਏਰੀਏ ਦੇ। ਹਾਂ,
ਤੇ ਹੁਣ ਅੰਦਰੋਂ ਦਿਖਾਉਣੇ ਆ ਤੁਹਾਨੂੰ, ਆ ਜਾਓ ਮਿੱਤਰੋ। ਆ ਵੇਖੋ, ਇੱਧਰ ਸ਼ਿਵ ਲਿਖ ਰੱਖਿਆ, ਸ਼ਿਵ ਤੇ ਐਸ਼।
ਸ਼ਿਵ ਤੇ ਐਸ਼।
ਆਹ ਦੇਖੋ ਤੁਸੀਂ ਅੰਦਰੋਂ ਆਓ ਦਿਖਾਈਏ ਤੁਹਾਨੂੰ। ਆਹ ਪੁਰਾਣਾ ਵੇਖੋ ਦਰਵਾਜ਼ਾ ਕਿੰਨਾ ਸਮਾਂ ਪੁਰਾਣਾ ਵੇਖ ਲਾ, ਹਜੇ ਵੀ ਖੜਾ ਹੋਇਆਗਾ। ਤੇ ਆ ਜਾਓ ਅੰਦਰ, ਚਿਮਣੀਆਂ ਚੁਮਣੀਆਂ ਦਿਖਾਈਏ ਤੁਹਾਨੂੰ।
ਹਾਂ
ਆਹ ਹਜੇ ਆਹ ਵੇਖੋ ਤਾਂ ਲੱਗੇ ਹੋਏ ਸਰੀਏ ਸਰੀਏ ਆ।
ਹਾਂ, ਪੁਰਾਣੇ ਯਾਰ ਜਿਹੜੀ ਆ ਮਤਲਬ ਅੱਗ ਜੀ ਸੇਕਣ ਵਾਲੀ ਗਿੱਠੀ ਜੀ ਹੈ ਨਾ ਇਹਨਾਂ ਦੀ।
ਹਾਂ, ਸਿਆਲਾਂ ਦੇ ਵਿੱਚ ਨਿਗਾਸ ਦਿੰਦੀ ਉਹ ਚੀਜ਼ ਹੈ।
ਹਾਂ,
ਆਹ ਆ ਗਿਆ ਅੱਗੇ ਮੇਚ, ਆਹ ਦੇਖੋ ਤੁਸੀਂ।
ਇਹ ਆ ਆ ਤਾਂ ਮੰਜੇ ਚਲੋ ਜੀ ਇੱਥੇ ਜਿਹੜੇ ਰਹਿੰਦੇ ਸੀ ਵੀਰ ਉਹਦੇ ਹਨਾ, ਆ ਮੇਜ਼ ਉਹ ਟਾਈਮ ਦਾ ਯਾਰ, ਠੀਕ ਹੈ, ਉਵੇਂ ਦੇ ਉਵੇਂ ਯਾਰ ਆਪਦੇ ਆਪ ਨੂੰ ਨਾ ਭੁੱਲਰ ਸਾਹਿਬ ਰੂਹ ਨੂੰ ਕੰਬਣੀ ਜੀ ਛਿੜਦੀ ਹੈ ਕਿ ਉਹ ਟਾਈਮਾਂ ਦੀਆਂ ਚੀਜ਼ਾਂ ਵੇਖੀ ਜਾਂਦੇ ਆ ਯਾਰ।
ਹੂੰ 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 ਕਮਾਲ ਹੈ ਵੇਖੋ। ਆਹ ਵੇਖ ਲੈ, ਆਹ ਚੁਗਾਠ ਵੇਖ ਤੂੰ ਯਾਰ। ਨਹੀਂ, ਅੱਜ ਕੱਲ੍ਹ ਦੀਆਂ ਚੁਗਾਠਾਂ 10 ਸਾਲ ਬਾਅਦ ਸਿਉਂਖ ਲੱਗ ਜਾਂਦੀ ਹੈ।
ਹਾਂ ਬਿਲਕੁਲ ਬਈ, ਹਾਂ
ਆਹ ਦੇਖੋ ਉਵੇਂ ਪਏ ਨੇ, ਕੋਈ ਸੰਭਾਲ ਨਹੀਂ ਇਹਨਾਂ ਦੀ। ਘਰੇ ਤਾਂ ਆਪਾਂ ਸੰਭਾਲ ਵੀ ਕਰ ਲੈਂਦੇ ਆ, ਇਹਨਾਂ ਦੀ ਸੰਭਾਲ ਕੌਣ ਕਰਦਾ?
ਕਰ ਲੈਂਦੇ ਆ ਬਈ। ਹਾਂ ਭੁੱਲਰ ਸਾਹਿਬ ਹੁੰਦਾ ਨਾ ਥੋੜਾ ਜਿਹਾ ਕਿ ਯਾਰ ਰੂਹ ਜੀ ਨੂੰ ਕਿ ਯਾਰ ਉਹ ਮਹਾਰਾਜਾ ਰਣਜੀਤ ਸਿੰਘ ਵੇਲੇ ਦੇ ਜਿਹੜੇ ਯਾਰ ਆਪਾਂ ਕਹਿ ਸਕਦੇ ਹਾਂ ਕਿ ਟਾਈਮ ਦੀਆਂ ਜਿਹੜੀਆਂ ਬਿਲਡਿੰਗਾਂ ਉਹਨਾਂ ਨੂੰ ਨੇੜਿਓਂ ਦੇਖ ਰਹੇ ਆ।
ਆਹ ਹਾਂ, ਆਹ ਮੇਨ ਹਾਲ ਆ, ਤੁਸੀਂ ਦੇਖੋ ਆਹ ਜਿਹੜਾ।
ਹਾਂ ਤੇ ਆਹ ਪੱਖੇ ਵਾਲੀ ਆ ਬਈ, ਤੁਸੀਂ ਇਹ ਰੱਸੇ ਨੂੰ ਗਲਤ ਜੱਜਮੈਂਟ ਨਾ ਕਰ ਜੋ, ਇਹ ਹੈਗੀ ਆ ਜੀ ਆਪਣੀ ਉਹ ਭੁੱਲਰ ਸਾਹਿਬ ਕੀ ਕਹਿੰਦੇ ਇਹਨੂੰ, ਪੱਖੇ ਵਾਸਤੇ ਹਨਾ।
ਹਾਂ, ਪੱਖਾ ਲਾਉਣ ਨੂੰ, ਹਾਂ, ਪੱਖੇ ਵਾਸਤੇ ਲੰਗਿਆ ਸੀਗਾ ਇਹ ਰੱਸਾ, ਕਹਿੰਦੇ ਸਾਨੂੰ ਦੱਸੀ ਆ, ਜਾਣਕਾਰੀ ਦਿੱਤੀ ਹੈ ਪੁਰਾਣੇ ਬੰਦੇ ਨੇ ਕਿਸੇ ਨੇ। ਤੇ ਤੁਸੀਂ ਦੇਖੋ ਡਾਊਨ ਸੀਲਿੰਗ ਵਾਲਾ ਕੰਮ ਜਿਹੜਾ ਤੁਸੀਂ ਪਹਿਲਾਂ ਦੱਸਿਆ ਸੀਗਾ ਹਨਾ, ਉਹ ਡਾਊਨ ਸੀਲਿੰਗ ਕੀਤੀ ਹੋਈ ਹੈ ਤਾਂ ਛੱਤ ਇੱਟਾਂ ਦੀ ਪਾ ਕੇ, ਉਸ ਤੋਂ ਬਾਅਦ ਜਿਵੇਂ ਅੱਜ ਕੱਲ੍ਹ ਡਾਊਨ ਸੀਲਿੰਗ ਕਰਦੇ ਆ।
ਹਾਂ ਹਾਂਜੀ ਹਾਂਜੀ, ਜਿਵੇਂ ਭੁੱਲਰ ਸਾਹਿਬ ਆਪਣੇ ਹੁਣ ਨਾ ਜਿਹੜੀਆਂ ਆਪਣੀਆਂ ਉਹ ਹੁੰਦੀਆਂ ਡਾਟਾਂ ਤੇ ਲੋਕ ਕੀ ਕਰਾਉਂਦੇ ਆ ਕਿ ਲੈਟਰ ਤੇ ਚਲੋ ਮੰਨ ਲੈਂਦੇ, ਡਾਟਾਂ ਤੇ ਪਤਾ ਕੀ ਕਰਾਉਂਦੇ ਆ, ਸ਼ਰਮ ਮਹਿਸੂਸ ਕਰਦੇ ਤੇ ਡਾਊਨ ਸੀਲਿੰਗ ਕਰਵਾ ਲੈਂਦੇ ਆ। ਉਹੀ ਕੰਮ ਅੱਜ ਪਹਿਲਾਂ ਵਾਲੇ ਟਾਈਮ ਦਾ ਜਿਹੜਾ ਅੱਜ ਕੰਮ ਚੱਲੀ ਜਾਂਦਾ ਨਾ, ਉਦੋਂ ਗੋਰਿਆਂ ਨੇ 150 ਸਾਲ ਪਹਿਲਾਂ ਆਹ ਚੀਜ਼ ਕਰਵਾਈ ਹੈ, ਦੇਖ ਸਕਦੇ ਹੋ ਹਨਾ।
ਹਾਂ, ਸਹੀ ਗੱਲ, ਸਹੀ ਗੱਲ ਹੈ। ਕਮਾਲ ਦੀ ਗੱਲ ਹੈ ਨਾ, 150 ਸਾਲ ਆਪਾਂ ਆਖੀ ਜਾਂਦੇ, ਕੀ ਪਤਾ 200 ਸਾਲ ਪੁਰਾਣੀ ਹੋਵੇ।
ਹੋਵੇ ਹੋਵੇ ਜੱਜਮੈਂਟ ਲਾਈ ਆ ਆਪਾਂ।
ਬਾਕੀ ਆਹ ਦੇਖੋ, ਤੁਹਾਨੂੰ ਚੀਜ਼ਾਂ ਦਿਖਾਉਣੇ ਜਿਹੜੀਆਂ ਇੱਥੇ ਮੌਜੂਦ ਐ ਇਸ ਸਮੇਂ। ਆਹ ਦੇਖੋ ਤੁਸੀਂ, ਆਹ ਲੱਕੜ ਉਹੀ ਫੇਰ ਤੁਹਾਨੂੰ ਦਿਖਾਈ ਹੈ। ਇਹ ਟੰਗਣੇ ਸੀਗੇ, ਮੰਨ ਲਓ ਕੱਪੜੇ ਕੁੱਪੜੇ ਟੰਗਣ ਵਾਲੇ। ਲੋਕਾਂ ਨੇ ਆਹ ਵੀ ਇੱਥੋਂ ਤੋੜ ਰੱਖਿਆ ਜਿਨ੍ਹਾਂ ਨੇ ਮੰਨ ਲਾ ਸ਼ਰਾਰਤਾਂ ਕੀਤੀਆਂ। ਆਪਣੇ ਹੁੰਦੀ ਹੈ ਸ਼ਰਾਰਤੀ ਅਨਸਰ ਪਿੰਡਾਂ ਦੇ ਵਿੱਚ ਅਕਸਰ, ਪਰ ਇਹ ਸਾਰਿਆਂ ਦੀ ਸਾਂਝੀ ਚੀਜ਼ ਹੈ, ਇੱਕ ਬੰਦੇ ਦੀ ਨਹੀਂ। ਇਹ ਮੇਰੀ ਨਹੀਂ, ਤੇਰੀ ਨਹੀਂ, ਜਿਹੜਾ ਦੇਖੀ ਜਾਂਦਾ ਬੰਦਾ, ਸਾਰੇ ਪੰਜਾਬ ਦੀ ਸਾਂਝੀ ਚੀਜ਼ ਹੈ ਇਹ।
ਹੂੰ ਹੂੰ ਬਿਲਕੁਲ
ਸਰਕਾਰ ਨੂੰ ਚਾਹੀਦਾ ਮੰਨ ਲਾ ਵੀ ਇਹਦੀ ਸੰਭਾਲ ਕਰੇ, ਕਿਉਂਕਿ ਦੂਰੋਂ ਦੂਰੋਂ ਲੋਕ ਆਉਂਦੇ ਆ।
ਬਿਲਕੁਲ ਬਈ।
ਪਿੰਡ ਵਾਲੇ ਲੋਕਾਂ ਨੂੰ ਵੀ ਮੈਂ ਬੇਨਤੀ ਕਰਦਾ ਛੱਤਿਆਣੇ ਦੇ ਜੋ ਵੀ ਮੇਰੇ ਵੀਰ ਸੁਣਨਗੇ ਅੱਗੇ ਵੀਡੀਓ ਸਾਡੀ, ਵੀ ਇਹ ਇਕੱਠੇ ਹੋ ਕੇ ਸਾਰੇ ਵਧੀਆ ਤੁਸੀਂ ਗਰੁੱਪ ਬਣਾ ਕੇ ਮਨਜ਼ੂਰੀ ਲੈ ਕੇ ਸਰਕਾਰ ਤੋਂ ਤੇ ਇਹਦੀ ਸੰਭਾਲ ਕਰੋ।
ਹੂੰ ਹਾਂਜੀ ਹਾਂਜੀ ਬਿਲਕੁਲ ਬਈ। ਹਾਂਜੀ
ਤੁਹਾਡੇ ਪਿੰਡ ਦੀ ਸ਼ਾਨ ਆ, ਦੂਰੋਂ ਦੂਰੋਂ ਲੋਕ ਇੱਥੇ ਦੇਖਣ ਆਉਂਦੇ ਵੀ ਛੱਤਿਆਣੇ ਜਿਹੜੀ ਨਹਿਰੀ ਕੋਠੀ ਇੰਨੇ ਸਾਲ ਪੁਰਾਣੀ ਹੈਗੀ ਆ।
ਬਿਲਕੁਲ ਜੀ ਬਿਲਕੁਲ।
ਤੇ ਆਹ ਤੁਸੀਂ ਦੇਖੋ ਉਵੇਂ ਚੀਜ਼ਾਂ ਖੜੀਆਂ, ਕੋਈ ਬਾਹਲਾ ਇਹਦੇ ਤੇ ਖਰਚ ਨਹੀਂ ਹੁੰਦਾ ਮੇਰੇ ਹਿਸਾਬ ਨਾਲ, ਕਿਉਂਕਿ ਕੰਧਾਂ ਕੁੰਧਾਂ ਦਾ ਕੋਈ ਚੱਕਰ ਹੀ ਨਹੀਂ, ਉਵੇਂ ਪੰਗਾ ਸਿਸਟਮ ਮਾੜਾ ਮੋਟਾ ਹੀ ਕਰਨਾ ਪਊ।
ਆ ਜਿਹੜੇ ਡੋਰ ਹੈ ਉਵੇਂ ਦੇ ਉਵੇਂ ਪਏ ਆ ਨਾ ਯਾਰ।
ਆ ਲੱਕੜਾਂ ਲੁੱਕੜਾਂ ਅਗਲੇ ਸ਼ੀਸ਼ੇ ਸ਼ੂਸ਼ੇ ਲਾਉਣੇ ਪੈਣਗੇ ਮਾੜੇ ਮੋਟੇ,
ਹਾਂ ਕੱਲੇ ਜੇ ਇਹਨੂੰ ਰੈਨੋਵੇਟ ਕਰਨੀ ਹੋਵੇ ਕੋਈ ਬੜਾ ਖਰਚ ਨਹੀਂ ਆਉਂਦਾ।
ਕੋਈ ਬਾਹਲਾ ਖਰਚ ਨਹੀਂ ਹੁੰਦਾ।
ਆ ਭੁੱਲਰ ਸਾਹਿਬ ਜੋੜੀ ਦਿਖਾਇਓ ਇੱਧਰ, ਆ ਜੋੜੀ ਦੇਖੋ।
ਹਾਂ, ਆ ਜੋੜੀ ਦੇਖੋ, ਵਿੱਚੋਂ ਉਵੇਂ ਲਾਲ ਜੀ ਪਈ ਆ, ਵੇਖੋ ਤੁਸੀਂ, ਖਾਖੀ ਉਵੇਂ ਪਈ ਆ ਜਮਾਂ ਹਨਾ, ਵੀ ਲੱਗਦਾ ਵੀ ਇਹ ਜਿਵੇਂ ਨਵੀਂ ਜੋੜੀ ਹੁੰਦੀ ਹੈ ਨਾ, ਨਵੀਂ ਆਪਾਂ ਬਣਾਉਣੇ ਆ।
ਹਾਂ ਕੀ ਯਾਰ ਬਾਈ ਭੁੱਲਰ ਸਾਹਿਬ ਉਹ ਵੇਲੇ ਤੇ ਯਾਰ ਹੁੰਦੀਆਂ ਚੀਜ਼ਾਂ ਨਾ।
ਤੇ ਸਿਉਂਖ ਨਹੀਂ ਲੱਗੀ ਇਹਨੂੰ, ਲੈ ਕਮਾਲ ਆ ਲੈ ਕਿਤੇ।
ਜੇ ਭੁੱਲਰ ਸਾਹਿਬ ਕਿ ਉਹ ਬਿਲਡਿੰਗਾਂ ਤੇ ਇੰਨਾ ਵਧੀਆ ਬਣਾ ਸਕਦੇ ਤੇ ਯਾਰ ਖਾਣਾ ਕਿੰਨਾ ਵਧੀਆ ਖਾਂਦੇ ਹੋਣਗੇ।
ਹਾਂ,
ਅੱਜ ਦੇ ਟਾਈਮ ਜ਼ਹਿਰ ਕੁੜੀ ਆ ਸਿੱਟੀ ਜਾਂਦੇ ਅੰਦਰ ਹਨਾ।
ਆਪਣੇ ਤਾਂ ਇਹ ਹੌਲੀ ਹੌਲੀ ਬਾਅਦ ਚ ਪਤਾ ਲੱਗਦਾ ਚੀਜ਼ਾਂ ਦਾ ਆਪਾਂ ਨੂੰ।
ਹਾਂ ਜਦੋਂ ਉਦੋਂ ਪਤਾ ਲੱਗਦਾ ਮਿਹਦਾ ਖਰਾਬ ਹੋ ਜਾਂਦਾ।
ਉਹ ਦੇਖੋ ਤੁਸੀਂ ਲਾਈਟਾਂ ਛੱਡੀਆਂ ਹੋਈਆਂ ਵੇ, ਲਾਈਟਾਂ ਵਾਲਾ ਸਿਸਟਮ ਹੈ ਇਹ ਤਾਂ ਤੋਂ।
ਹਾਂਜੀ
ਆਹ ਲਾਈਟਾਂ ਵਾਲਾ ਸਿਸਟਮ ਆ, ਉਹ ਵੇਖੋ ਸਾਹਮਣੇ ਜਿਹੜੇ ਚਾਨਣ ਪੈਂਦਾ।
ਅੱਛਾ ਉਹ ਅੱਛਾ ਠੀਕ ਹੈ ਠੀਕ ਹੈ, ਰੋਸ਼ਨੀ ਪੈਂਦੀ ਹੈ ਨਾ।
ਹਾਂ ਹਾਂ, ਲਾਈਟਾਂ ਵਾਲਾ ਵੀ ਪਾਸੇ ਉੱਤੇ ਪਾਣੀ ਮੀਂਹ ਨਹੀਂ ਪੈਂਦਾ ਉਹਦੇ ਉੱਤੇ, ਛਾਂ ਕੀਤੀ ਹੋਈ ਹੈ, ਪਾਸੇ ਤੋਂ ਚਾਨਣ ਆਉਂਦਾ ਜਿਹੜਾ ਇਹਦੇ ਵਿੱਚ।
ਅੱਛਾ ਹਾਂ ਉਹ ਤੁਸੀਂ ਇੱਥੋਂ ਦੇਖ ਸਕਦੇ ਹੋ ਕਿ ਬਾਹਰੋਂ ਵੀ ਦਿਖਾਵਾਂਗੇ, ਇਹ ਚਿਮਨੀ ਜਿਹੜੀ ਇਹਦੇ ਉੱਪਰ ਲੱਗੀ ਹੋਈ ਹੈ ਨਾ।
ਹਾਂ। ਕਿਉਂਕਿ ਉਦੋਂ ਕਿਹੜਾ ਬਿਜਲੀ ਹੁੰਦੀ ਸੀਗੀ 150-200 ਸਾਲ ਪਹਿਲਾਂ, ਆ 100 ਕੁ ਸਾਲ ਦੀ ਆਈ ਹੋਣੀ ਹੈ ਬਿਜਲੀ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਫੇਰ ਵੇਖੋ ਚਿਮਣੀ, ਇਹ ਮੇਨ ਜਿਹੜਾ ਬੈੱਡ
ਇਹ ਅੱਗ ਬਾਲ ਕੇ ਬਹਿੰਦੇ ਹੋਣੇ ਆ ਇੱਥੇ।
ਜਮਾਂ ਨਜ਼ਾਰੇ ਨਾਲ ਕਹਿੰਦੇ।
ਆ ਇੱਕ ਗੱਲ ਹੋਰ ਆ ਭੁੱਲਰ ਸਾਹਿਬ, ਲੌਕ ਜਿਹਾ ਦੇਖਿਓ ਪੁਰਾਣੇ ਟਾਈਮ ਦਾ।
ਹਾਂ, ਅੱਛਾ ਲੋਕ ਰਹਿ ਗਿਆ ਸੀਗਾ।
ਹਾਂ,
ਆ ਲੌਕ ਵੀ ਹੈ, ਆ ਵੇਖੋ ਹਜੇ ਵੀ ਇਹ ਵਰਕ ਕਰਦਾ ਹੈਗਾ। ਜੇ ਅੰਦਰੋਂ ਆ ਦੇਖੋ ਲਿਆ ਵੀ ਨਿਕਲਿਆ ਹੁਣ ਤਾਂ।
ਇਹਦੀ ਚਾਬੀ ਵੇਖੇ ਭੁੱਲਰ ਸਾਹਿਬ, ਬਾਹਰੋਂ ਜਿਵੇਂ ਇਧਰੋਂ ਇੱਥੋਂ ਮੈਨੂੰ ਲੱਗਦਾ ਸ਼ਾਇਦ ਅੰਦਰੋਂ ਲੱਗਦਾ ਹੋਵੇ ਇਹ, ਠੀਕ ਹੈ, ਤੇ ਇੱਥੋਂ ਬਾਹਰੋਂ ਲੱਗਦਾ ਹੋਣਾ ਚਾਬੀ ਦੇ ਨਾਲ, ਹਨਾ?
ਹਾਂ, ਆਹ ਚੀਜ਼ ਹੀ ਹੈ।
ਦੋਨੇ ਚੀਜ਼ਾਂ ਲੱਗ ਜਾਂਦੀਆਂ, ਜਿਵੇਂ ਆਪਾਂ ਕੁੰਡੀ ਜੀ ਲਾ ਦਿੰਦੇ ਆ ਤੇ ਉੱਤੇ ਲੌਕ ਦੱਬ ਦਿੰਦੇ ਆ।
ਹਾਂ।
ਇੱਕ ਗੱਲ ਹੋਰ ਆ ਭੁੱਲਰਾ,
ਹੂੰ ਹੂੰ
ਲੱਕੜ ਦੇ ਨਾਲ ਨਾਲ ਆਪਾਂ ਵੇਖੋ ਸ਼ੀਸ਼ਾ।
ਹੂੰ ਸ਼ੀਸ਼ਾ ਵੀ ਉਵੇਂ ਉਹ ਵੇਖ ਲੈ, ਕਿੰਨਾ ਪੁਰਾਣਾ ਸ਼ੀਸ਼ਾ ਉਵੇਂ ਪਿਆ ਹਜੇ, ਵੇਖ ਲੈਣਾ ਵੀ ਲੱਗਦਾ ਵੀ ਟੁੱਟ ਜੂ ਇਹ ਕਿਸੇ ਪਾਸੇ।
ਹਾਂ ਹਾਂ, ਸਹੀ ਗੱਲ ਹੈ ਬਈ। ਅੱਜ ਇਹ ਨਾ ਇੱਥੋਂ ਸ਼ੀਸ਼ਾ ਜਿਹੜਾ ਕੀ ਹੈ ਜਨਤਾ ਨੇ ਕੱਢਿਆ ਬਾਹਰ, ਟੁੱਟਿਆ ਨਹੀਂ।
ਕੱਢਿਆ ਹੋਊ।
ਇਹ ਜਿਹੜੀ ਕੰਧ ਤਾਈਓ ਕੱਢੀ ਹੈ ਕਿ ਬਾਹਰਲੇ ਪਾਸੇ ਕੀ ਯਾਰ ਸ਼ਰਾਰਤੀ ਅਨਸਰ ਨਾ ਬੜਾ ਤੰਗ ਕਰਦੇ।
ਆ ਟਾਣ ਵੀ ਵੇਲਾ ਉੱਤੇ ਬਣੀ ਉਵੇਂ ਹਨਾ ਸਿਸਟਮ ਵਰਕ ਸਾਰੇ ਜਗ੍ਹਾ ਤੋਂ ਲਿਆ, ਬਾਰੀਆਂ ਆਂਗਾ।
ਹਾਂ, ਇਹ ਇੱਧਰ ਵੀ ਭੁੱਲਰ ਸਾਹਿਬ ਆਪਣੇ ਕਬੂਤਰ ਦੇ ਵਿਚਾਰੇ ਦੇ ਅੰਡੇ ਹਨਾ,
ਹਾਂ, ਆਂਡੇ ਤਾਂ ਫਿਰ ਇੱਥੇ ਜਦੋਂ ਜਗ੍ਹਾ ਉਹ ਬਣ ਜਾਂਦੀ ਜਿੱਥੇ ਬੰਦਾ ਨਹੀਂ ਆਉਂਦਾ, ਫਿਰ ਉੱਥੇ ਜਾਨਵਰਾਂ ਨੇ ਆਪਣਾ ਬਸੇਵਾ ਕਰ ਲੈਣਾ।
ਜਗ੍ਹਾ ਉਹਨਾਂ ਨੇ ਪਾਇਆ ਨਹੀਂ। ਹਾਂ ਯਾਰ, ਸੱਪ ਸਲੂਤੀ ਇੱਥੇ ਖਰਾਬ ਤਾਂ ਕਰਦੇ ਹੋਣੇ ਅੰਡੇ ਕਿ ਨਹੀਂ? ਸੇਫ ਹੈ?
ਨਹੀਂ, ਸੇਫ ਹੈ ਇੱਥੇ ਤਾਂ ਇੱਕ ਹਿਸਾਬ ਨਾਲ ਉੱਚੀ ਜਗ੍ਹਾ ਤੇ ਲਾਏ ਹੋਏ ਆ, ਜਿਵੇਂ ਇੱਧਰ ਦੇਖੋ ਤੁਸੀਂ, ਇੱਧਰ ਵੀ ਲਾ ਰੱਖਿਆ।
ਹਾਂ ਹਾਂ,
ਆਹ ਜੋੜੀ ਬਿਲਕੁਲ ਸਹੀ ਪਈ ਹੈ ਹਾਲਤ, ਕਿਉਂਕਿ ਅੰਦਰ ਹੈ।
ਕੁੰਡਾ ਇਹ ਯਾਰ ਕੁੰਡਾ ਪਹਿਲਾਂ ਵਾਲੇ ਦਾ ਹੈ?
ਇਹ ਨਵਾਂ ਲਾਇਆ, ਇਹ ਨਵਾਂ ਲਾਇਆ।
ਨਵਾਂ ਲਾਇਆ ਇੱਥੇ ਆਵੇ ਨਾ ਪੱਟਿਆ ਹੋਵੇ।
ਆਹ ਚੀਜ਼ ਆ ਇੱਧਰ, ਆਹ ਨਹਾਉਣ ਵਾਲਾ ਲੱਗਦਾ ਉਹਨਾਂ ਦਾ ਮੈਨੂੰ, ਵੇਖੀ ਸਿਸਟਮ ਆਹ।
ਇੱਕ ਮਿੰਟ, ਆ ਚਾਬੀ ਲੱਗ ਗਈ। ਅੱਛਾ ਠੀਕ ਹੈ ਜੀ।
ਆਹ ਨਹਾਉਣ ਵਾਲਾ ਹੋਊਗਾ ਸਿਸਟਮ ਨਾ, ਵੇਖੀ ਇੱਧਰ, ਇੱਥੇ ਬੰਦਾ ਨਹਾ ਕੇ ਵਧੀਆ ਹੋਵੇ, ਪਾਣੀ ਬਾਹਰ ਜਾਣ ਨੂੰ ਵੀ ਦਿੱਤਾ ਹੋਈ ਹੈ ਜਗ੍ਹਾ ਉੱਥੇ।
ਆ ਤੇ ਆ ਕੁੰਡਾ ਜਿਹੜੇ ਤੁਸੀਂ ਉਹ ਪਿੱਛੇ ਵਿਖਾਈ ਜਾਂਦੇ ਸੀ ਉਹ ਕੁੰਡੇ ਜੇ।
ਆਹ ਚੀਜ਼ ਇੱਥੇ ਮੰਨ ਲਾ ਕੱਪੜਾ ਲੱਤਾ ਟੰਗਣ ਨੂੰ, ਜਿਵੇਂ ਇੱਥੇ ਐਕਟਿਵ ਬਚਿਆ ਹੋਇਆ ਹੈਗਾ, ਇੱਧਰ ਦੋ ਤਿੰਨ ਟੁੱਟੇ ਹੋਏ ਹੈਗੇ।
ਹਾਂ, ਇੱਧਰ ਹੈਂਗਰ, ਜਿਵੇਂ ਆਪਾਂ ਕੱਪੜੇ ਬਾਥਰੂਮ 'ਚ ਨਾ ਲਾਉਣੇ ਹੈਂਗਰ, ਉਹੀ ਚੀਜ਼ ਹੈ ਯਾਰ ਬਾਈ ਯਾਰ।
ਉਹੀ ਚੀਜ਼ ਸੀ, ਹਾਂ ਉਹ ਚੀਜ਼ ਸੀ। ਆਹ ਸਰੀਏ ਵੇਖੋ ਤੁਸੀਂ, ਇਹ ਆਹ ਰੰਗ ਸੀਗਾ ਉਸ ਸਮੇਂ ਦੇ, ਪੁਰਾਣੇ ਸਮੇਂ ਵੇਲੇ। ਚੱਲ ਬਾਹਰੋਂ ਰੰਗ ਲੈ ਗਿਆ, ਆਹ ਕੀਤਾ ਸੀ ਉਦੋਂ, ਵੇਖ ਲੈ ਰੰਗ ਹੈ ਨਾ ਇਹਨੂੰ।
ਬਿਲਕੁਲ। ਇੱਕ ਗੱਲ ਭੁੱਲਰ ਸਾਹਿਬ, ਇਹ ਹੈ ਕੋਠੀ ਜ਼ਰੂਰ ਨੇੜੇ ਦੇ ਨੇ ਵੇਖੀ ਹੋਣੀ, ਪਰ ਬਾਹਰੋਂ ਦੇਖੀ ਹੋਊ, ਅੰਦਰੋਂ ਨਹੀਂ ਅੱਜ ਤੱਕ ਕਿਸੇ ਨੇ ਵੇਖੀ ਹੋਣੀ।
ਵਿੱਚੋਂ ਨਹੀਂ ਕਿਸੇ ਦੇਖੀ ਹੋਣੀ।
ਇਹ ਬਾਈ ਯਾਰ ਆਪਣੀ ਉਹ ਮੋਹ ਪ੍ਰੇਮ ਸੀ ਬਾਈ ਨਾਲ ਜਿਹਦੇ ਕੋਲ ਇਹ ਚਾਬੀਆਂ, ਤੇ ਉਹਨੇ ਯਾਰ ਆਖਿਆ ਕਿ ਚਲੋ ਤੁਸੀਂ ਵੀਡੀਓਗ੍ਰਾਫੀ ਕਰਦੇ ਆ ਤੇ ਯਾਰ ਲੋਕਾਂ ਤੱਕ ਜ਼ਰੂਰ ਜਨਤਕ ਕਰੋ।
ਹੂੰ
ਅਸੀਂ ਕੋਸ਼ਿਸ਼ ਇਹ ਕਰਾਂਗੇ ਬਾਈ ਕਿ ਤੁਸੀਂ ਵੀ ਸ਼ੇਅਰ ਦੇ ਨਾਲ ਕੋਸ਼ਿਸ਼ ਇਹ ਕਰੋ ਕਿ ਇਹਨੂੰ ਵੱਧ ਤੋਂ ਵੱਧ ਯਾਰ ਆਪਾਂ ਜੇ ਪਿੰਡ ਦੇ ਕਰਨਗੇ ਤਾਂ ਪਿੰਡ ਦਾ ਸੰਯੋਗ, ਵੱਧ ਤੋਂ ਵੱਧ ਨਹੀਂ ਤਾਂ ਯਾਰ ਸਰਕਾਰ ਤੱਕ ਪਹੁੰਚਾਓ ਕਿ ਉਹਨੂੰ ਰੈਨੋਵੇਟ ਕੀਤਾ ਜਾਵੇ।
ਹੂੰ ਹੂੰ
ਕਿਉਂ ਭੁੱਲਰ ਸਾਹਿਬ?
ਹਾਂ, ਸਰਕਾਰ ਦਾ ਹੱਕ ਬਣਦਾ ਜੀ, ਜਿਵੇਂ ਇਸ ਤਰ੍ਹਾਂ ਦੀਆਂ ਪੁਰਾਣੀਆਂ ਚੀਜ਼ਾਂ ਇੱਥੇ ਲੋਕ ਦੂਰੋਂ ਦੂਰੋਂ ਆਉਣਗੇ। ਕਿਰਾਇਆ ਜਿਵੇਂ ਫਿਲਮਾਂ ਨਹੀਂ ਬਣਦੀਆਂ ਆਪਣੀਆਂ ਪੁਰਾਣੇ ਸਮੇਂ ਦੇ, ਇਹੋ ਜਿਹੀਆਂ ਚੀਜ਼ਾਂ 'ਚ ਵੱਧ ਬਣਦੀਆਂ, ਕਿਉਂਕਿ ਅੱਜ ਕੱਲ੍ਹ ਪੁਰਾਣੇ ਸਮੇਂ ਦੇ ਜਿਹੜੀਆਂ ਫਿਲਮਾਂ ਜ਼ਿਆਦਾ ਬਣ ਰਹੀਆਂ ਹੈਗੀਆਂ, ਤੇ ਉਹਨਾਂ ਵਾਸਤੇ ਜਿਹੜੀ ਇਹ ਫਿਲਮਾਂ ਦੀ ਲੋਕੇਸ਼ਨ ਬਹੁਤ ਵਧੀਆ ਹੋਊਗੀ। 4-5 ਕਿੱਲੇ ਜਗ੍ਹਾ ਹੈ ਸਾਰੀ ਆਸੇ-ਪਾਸੇ ਜਿਹੜੀ ਖਾਲੀ ਵੀ ਪਈ ਆ ਇਹਦੇ ਨਾਲ ਨਾਲ। ਬਾਕੀ ਹੋਰ ਚੀਜ਼ਾਂ ਉਹ ਵੀ ਤੁਹਾਨੂੰ ਦਿਖਾਉਣੇ ਆ ਬਾਹਰ।
ਹਾਂਜੀ
ਅਸੀਂ ਰਸੋਈਆਂ ਰਸਾਈਆਂ ਤੇ ਪੁਰਾਣੇ ਕਮਰੇ ਪਏ ਹੋਏ ਆ, ਉਹ ਅੱਡ ਵੱਖਰੇ ਆ, ਮੁਲਾਜ਼ਮਾਂ ਵਾਸਤੇ ਸੀਗੇ, ਤੇ ਉਹ ਚੀਜ਼ ਵਧੀਆ ਬਣੀ ਹੋਵੇ ਤੇ ਫਿਰ ਦੂਰੋਂ ਦੂਰੋਂ ਲੋਕ ਆ ਜਿਹੜੇ ਉਹ ਇੱਥੇ ਪ੍ਰੀ ਵੈਡਿੰਗ ਸ਼ੂਟਿੰਗ ਹੁੰਦੀ ਹੈ, ਜਿਵੇਂ ਅੱਜ ਕੱਲ੍ਹ ਬੜਾ ਚੱਲਿਆ ਰਿਵਾਜ, ਬਾਕੀ ਪਾਰਟੀਆਂ ਸ਼ਾਰਟੀਆਂ ਅੱਜ ਕੱਲ੍ਹ ਵੀ ਮਤਲਬ ਡੈਸਟੀਨੇਸ਼ਨ ਵੈਡਿੰਗ ਹੁੰਦੀ ਹੈ, ਜਿਵੇਂ ਘਰੋਂ ਬਾਹਰ ਜਾ ਕੇ ਵਿਆਹ ਕਰਦੇ ਆ, ਕੋਈ ਰਾਜਸਥਾਨ 'ਚ ਜਾਂਦਾ ਹੈਗਾ, ਕੋਈ ਕਿੱਥੇ ਜਾਂਦਾ, ਉਹ ਜਗ੍ਹਾ ਉਹਦੇ ਵਾਸਤੇ ਬੜੀ ਵਧੀਆ ਪਰਫੈਕਟ ਜਗ੍ਹਾ ਇੱਥੇ, ਬਹੁਤ ਵਧੀਆ ਛਾਂ ਗੀ।
ਹਾਂਜੀ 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 ਹਾਂ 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 ਬਿਲਕੁਲ।
ਜੇ ਮੰਨ ਲਾ ਇਹਦੀ ਵਧੀਆ ਬਣਾਇਆ ਹੋਵੇ, ਘਾਹ ਘੂਹ ਲਾ ਕੇ ਚੰਗੀ ਤਰ੍ਹਾਂ, ਤੇ ਮੈਂ ਨਾ ਯਾਰ ਇਹੋ ਜਿਹੀ ਚੀਜ਼ ਹੀ ਨਹੀਂ ਕਿਤੇ ਹੋਣੀ ਗੀ ਆਸੇ ਪਾਸੇ ਦੇ ਏਰੀਏ।
ਹਾਂ, 4 ਕਿੱਲਿਆਂ ਦੇ ਵਿੱਚ ਦੱਸਦੇ ਆ ਨਾ ਆਪਾਂ, ਉਹ ਪੁੱਛਿਆ ਬਜ਼ੁਰਗਾਂ ਨੂੰ।
4 ਕਿੱਲਿਆਂ ਦੇ ਵਿੱਚ ਆ, ਦੂਰ ਦੂਰ ਤੱਕ ਵੇਖੋ ਤੁਸੀਂ। ਹੁਣ ਘੇਰੇ ਲੋਟ ਦਿਖਾਉਣੇ ਆ ਆਪਾਂ ਪਾਸਿਓ।
ਇੱਕ ਗੱਲ ਭੁੱਲਰ ਸਾਹਿਬ ਕਿ ਹੁਣ ਜਿਵੇਂ ਇਹ ਆਪਣਾ ਪੱਤਝੜ ਦਾ ਟਾਈਮ ਜਿਹਾ ਚੱਲੀ ਜਾਂਦਾ ਹੈਗੇ ਹਨਾ, ਪੱਤੇ ਵਗੈਰਾ ਹੈ ਨਹੀਂ, ਜਦੋਂ ਹਰਿਆਲੀ ਹੋਈ ਯਾਰ ਇੱਥੇ ਨਾ, ਇੱਥੇ ਮੰਜਾ ਡਾਇਆ ਹੋਵੇ ਤੇ ਸ਼ਾਂਤੀ ਆਊਗੀ।
ਹੂੰ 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 ਹਾਂ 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 ਸਿਰਾ।
ਇੱਕ ਗੱਲ ਹੋਰ ਦੱਸ ਦਈਏ ਦਰਸ਼ਕਾਂ ਨੂੰ ਕਿ ਉਹ ਜਿਹੜਾ ਗੋਰਾ ਆਇਆ ਸੀਗਾ ਇੱਥੇ,
ਹਾਂ ਹਾਂ ਹਾਂ, ਇਹ ਗੋਰਾ ਆਇਆ ਸੀ ਇੱਕ, ਹਾਂ ਉਹ ਮੰਨ ਲਾ ਉੱਥੇ ਪਿੱਛੇ ਰਿਹਾ ਸੀ, ਇੱਥੇ ਪਿਆ ਸੀਗਾ। ਲੋਕਾਂ ਨੇ ਬਹੁਤ ਆਖਿਆ ਸੀਗਾ ਛੱਤਿਆਣੇ ਪਿੰਡ ਦਿਆਂ ਨੇ ਵੀ ਤੁਸੀਂ ਸਾਡੇ ਘਰੇ ਆ ਕੇ ਪੈ ਜਾਓ, ਇੱਥੇ ਸੁੰਨਸਾਨ ਜਗ੍ਹਾ 'ਚ ਕਿਉਂ ਪੈਂਦੇ ਆ?
ਹੂੰ
ਪਰ ਉਹ ਕਹਿੰਦਾ ਅਸੀਂ ਤਾਂ ਇਸੇ ਤਰ੍ਹਾਂ ਹੀ ਜਿਹੜਾ ਬਾਹਰ ਪੈਂਦੇ ਆ, ਆਨੰਦ ਲੈਂਦੇ ਆ। ਜਿਹੜੇ ਦੋ ਨਿੰਮਾਂ ਦੇ ਵਿੱਚ ਜਿਹੜਾ ਆਪਣਾ ਝੂਲਾ ਜਿਹਾ ਹੁੰਦਾ ਪੈਣ ਵਾਲਾ ਬਣਿਆ ਦੌਣ ਜੀ ਦਾ, ਉਹ ਟੰਗ ਕੇ ਤੇ ਉਹ ਤੁਹਾਨੂੰ ਦਿਖਾਉਣੇ ਆ ਅੱਗੇ ਆ ਜਾਓ ਉਹ ਜਗ੍ਹਾ ਤੇ ਆਰਾਮ ਨਾਲ ਉੱਥੇ ਰਾਤ ਗੁਜ਼ਾਰੇ। ਤੇ ਉਹ ਤਾਂ ਕਰਕੇ ਇੱਥੇ ਲੋਕ ਕਈ ਡਰਦੇ ਵੀ ਆ ਵੀ ਇੱਥੇ ਯਾਰ ਸੁੰਨਸਾਨ ਜੀ ਜਗ੍ਹਾ, ਵੀ ਇੱਥੇ ਕੀ ਕਰਨਾ ਆ ਕੇ ਤੁਸੀਂ ਅਸੀਂ ਸਾਡੇ ਨਾਲ ਪਿੰਡ ਚੱਲੋ।
ਹੂੰ
ਆਹ ਜਗ੍ਹਾ ਤੇ ਉਸ ਬੰਦੇ ਨੇ ਜਿਹੜਾ ਰਾਤ ਗੁਜ਼ਾਰੀ ਸੀਗੀ, ਵੇਖੋ ਤੁਸੀਂ, ਆਸਟ੍ਰੇਲੀਆ ਦਾ ਸੀ ਨਾ ਬੰਦਾ ਉਹ, ਅਮਰੀਕਾ ਦਾ ਸੀਗਾ ਬੰਦਾ ਉਹ।
ਹਾਂ, ਨਹੀਂ ਅਮਰੀਕਾ ਦਾ। ਹਾਂ,
ਤੇ ਉਹ ਇਸ ਜਗ੍ਹਾ ਤੇ ਆ ਕੇ ਤੁਸੀਂ ਆਹ ਵੇਖੋ, ਆਹ ਨਿੰਮ ਆ ਜਿਹੜੇ।
ਇਹ ਇਹਨਾਂ ਦੇ ਵਿਚਾਲੇ ਨਾ ਬਈ ਮੈਂ ਤੁਹਾਨੂੰ ਦੱਸ ਦਿਆਂ ਕਿ ਉਹਨੇ ਇੱਥੇ ਬੰਨ ਲਿਆ ਸੀਗਾ ਆਪਦਾ ਜਿਹੜਾ ਸੀਗਾ ਝੂਲਾ ਜਿਹਾ, ਤੇ ਮੈਂ ਵੀ ਆਇਆ ਸੀ ਇੱਥੇ, ਤੇ ਹੁਣ ਬਾਈ ਨੂੰ ਮੈਂ ਆਖਿਆ ਯਾਰ ਐਵੇਂ ਕਰਕੇ ਚਲੋ ਆਪਾਂ ਘਰੇ ਆ ਜਾਓ ਤੁਸੀਂ, ਇੱਥੇ ਰਾਤ ਨੂੰ ਬਹਿਣਾ ਕਰਨਾ ਔਖਾ ਹਨਾ, ਕਿ ਬਾਹਲੀ ਦੂਰ ਹੈਗੀ ਆਪਣੇ ਯਾਰ ਪਿੰਡ ਤੋਂ 3-4 ਕਿਲੋਮੀਟਰ ਪੈ ਜਾਂਦੀ ਆ।
ਹੂੰ ਹੂੰ ਹੂੰ
ਆਹ ਉਹਦਾ ਹੀ ਸਿੱਟਿਆ ਬਈ, ਆਹ ਵੇਖ ਲਓ ਤੁਸੀਂ, ਨਹੀਂ ਯਕੀਨ ਆਉਂਦਾ ਨਾ, ਆਹ ਸੌਸ ਵਗੈਰਾ ਉਸੇ ਬਾਈ ਦੀ ਸਿੱਟੀ ਹੈ।
ਹੂੰ
ਤੇ ਇੱਥੇ ਬਾਈਕ ਨਾ ਉਹਨੇ ਠੱਲੀ ਪਈ ਭੁੱਲਰ ਸਾਹਿਬ, ਤੇ ਇਹ ਝੂਲਾ ਜਿਹਾ ਬਣਾ ਕੇ ਨਾ ਤੇ ਆਪਦਾ ਸਾਰਾ ਖਾਣਾ ਦਾਣਾ ਨਾਲ ਚੱਕੀ ਫਿਰੇ।
ਅੱਛਾ ਅੱਛਾ
ਤੇ ਅਸੀਂ ਆਖਿਆ ਚਲੋ ਯਾਰ ਤੁਸੀਂ ਮਤਲਬ ਜਿੰਨਾ ਟਾਈਮ ਆਨੰਦ ਲੈਣਾ ਇੱਥੇ ਲੈ ਲਓ, ਤੇ ਚਲੋ ਆਪਾਂ ਪਿੰਡ ਚੱਲਦੇ ਆਂ।
ਹੂੰ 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 ਹੂੰ।
ਨਹੀਂ ਪਰ ਉਹ ਕਹਿੰਦਾ ਯਾਰ ਇੱਥੇ ਰਹਿਣਾ।
ਬਾਕੀ ਹੁਣ ਤੁਹਾਨੂੰ ਦਿਖਾਉਣੇ ਆ ਅਸੀਂ ਆਸੇ ਪਾਸੇ, ਤੁਸੀਂ ਦੇਖ ਲਓ ਚੀਵਣੀਆਂ ਜਿਹੜੀਆਂ ਤੁਹਾਨੂੰ ਪਹਿਲਾਂ ਦੱਸੀਆਂ, ਉਹ ਲਾਈਟਾਂ ਵਾਲਾ ਸਿਸਟਮ ਜਿਹੜਾ ਹੈਗਾ, ਮੰਨ ਲਓ ਉਹ ਚੀਜ਼ ਆ।
ਹਾਂ
ਘੇਰੀ ਲੋਟ ਦਿਖਾਉਣੇ ਤੁਹਾਨੂੰ, ਤੁਸੀਂ ਵੇਖੋ ਵੀ ਬੜੀ ਸੋਹਣੀ ਤਰੀਕੇ ਨਾਲ ਜਿਹੜੀ ਬਣੀ ਹੋਈ ਹੈ। ਵੇਖ ਕਿੰਨੀ ਪੁਰਾਣੀ ਇੱਟ ਆ, 150-200 ਸਾਲ ਪੁਰਾਣੀ।
ਹੂੰ ਬਿਲਕੁਲ।
ਸਾਨੂੰ ਤਾਂ ਪਤਾ ਹੀ ਨਹੀਂ ਕੀ ਸਬੂਤ ਆ ਵੀ ਕਿੰਨੇ ਚਿਰ ਪੁਰਾਣੀ ਹੈ, ਅੰਦਾਜ਼ੇ ਨਾਲ ਹੀ ਕਹਿ ਸਕਦੇ ਤੁਹਾਨੂੰ ਅਸੀਂ। ਆਹ ਦੇਖੋ ਲੋਹਾ ਉਹੀ ਫਿਰ ਤੁਹਾਨੂੰ ਦਿਖਾਇਆ ਵੀ ਉਵੇਂ ਪਿਆ, ਕੋਈ ਲੱਗਦਾ ਪਤਾ?
ਹਾਂ
ਅੱਜ ਕੱਲ੍ਹ ਵਾਲਾ ਲੋਹਾ 10 ਸਾਲਾਂ ਬਾਅਦ ਭਾਲਿਆ ਨਹੀਂ ਹੁੰਦਾ। ਤੇ ਆਹ ਦੇਖੋ ਤੁਸੀਂ ਆਹ ਜਿਹੜੇ ਰੌਸ਼ਨਦਾਨ ਰੱਖੇ ਹੋਏ ਆ। ਅੱਜ ਬਰਾਂਡਾ ਦਿਖਾਉਣੇ ਆ, ਅੱਜ ਆ ਤੁਹਾਨੂੰ ਬਰਾਂਡਾ ਦਿਖਾਉਣੇ ਆ। ਵੇਖੋ ਇੱਧਰ, ਇੱਥੇ ਜਿਵੇਂ ਅੱਜ ਕੱਲ੍ਹ ਗੱਡੀਆਂ ਲਾਉਣ ਨੂੰ ਬਣਾਏ ਹੋਏ ਆ ਲੋਕਾਂ ਨੇ, ਉਹ ਚੀਜ਼ ਹੀ ਇਸ ਤਰ੍ਹਾਂ ਦੀ, ਇੱਥੇ ਬੈਠ ਕੇ ਚਾਹ ਪਾਣੀ ਪੀਂਦੇ ਹੋਣੇ ਆ। ਆਹ ਦਰਵਾਜ਼ਾ ਜਿਹੜਾ ਵਿਚਾਲਾ ਮੇਨ ਕਮਰਾ ਸੀਗਾ, ਉੱਥੇ ਨਾਲ ਅਟੈਚ ਸੀਗਾ, ਬੰਦ ਕੀਤਾ ਹੋਇਆ ਕਿਉਂਕਿ ਲੋਕ ਵਿੱਚ ਵੜ ਜਾਂਦੇ ਸੀਗੇ ਇਹਦੇ 'ਚ, ਤਾਂ ਕਰਕੇ।
ਹੂੰ ਹੂੰ
ਤਾਂ ਦਿਖਾਓ ਮਾੜਾ ਜਿਹਾ, ਵੇਖੋ ਤੁਸੀਂ ਕਿੰਨੀ ਸੋਹਣੀ ਜਗ੍ਹਾ ਹੈ। ਬਾਕੀ ਪਲਾਸਟਰ ਦੇਖੋ ਯਾਰ, ਹਜੇ ਨਹੀਂ ਲਿਆ ਵੇਖਦਾ ਹਨਾ ਲਿਆ।
ਹਾਂ, ਮੇਨ ਗੱਲ ਇਹ ਹੈ ਬਈ ਹਨਾ, ਇੱਧਰ ਦੇਖੋ ਤੁਹਾਨੂੰ ਆਹ ਦਿਖਾਈਏ ਬਈ ਕਿ ਕੋਈ ਬੜਾ ਮੋਟਾ ਵੀ ਨਹੀਂ ਚੜਿਆ ਸੀ ਕੰਮ ਯਾਰ।
ਆਹ ਵੇਖੋ ਤੁਸੀਂ ਪਲਾਸਟਰ। ਹਾਂ ਹਾਂ ਹਾਂ,
ਇਹ ਪਲਸਤਰ ਭੁੱਲਰ ਸਾਹਿਬ ਦੇਖੀ ਮਾੜਾ ਜਿਹਾ ਸੀਮੈਂਟ ਜੀ
ਕਿਹੜੀ ਵੈਰਾਈਟੀ ਦਾ ਹੈ, ਕੀ ਚੀਜ਼ ਹੋ ਸਕਦੀ ਹੈ?
ਹੂੰ ਚੀਕਣੀ ਮਿੱਟੀ ਦਾ ਯਾਰ ਕੋਈ ਚੀਜ਼, ਮਤਲਬ ਉਹ ਟਾਈਮ ਦੀ ਚੰਗੀ ਚੀਜ਼ ਸੀ ਆਪਾਂ ਕਹਿ ਸਕਦੇ ਹਾਂ ਨਾ ਕਿ ਕੁਆਲਿਟੀ ਹੈ ਜਿਹੜੀ ਇੰਨਾ ਟਾਈਮ ਹੋ ਗਿਆ ਨਾ।
ਚੀਕਣੀ ਜੀ ਮਿੱਟੀ ਦੇ ਹੋਰ ਸਿਸਟਮ 'ਚ ਹੈ ਨਾ। ਪੂਰੇ ਟੌਪ ਦੀ। ਆਹ ਵੇਖੋ ਇੱਥੇ ਲਿਖਿਆ ਕਿਸੇ ਬੰਦੇ ਨੇ, ਏਕਤਾ ਵਿੱਚ ਬਲ ਹੈ। ਵਾਕਈ ਸਹੀ ਗੱਲ ਹੈ, ਸਹੀ ਗੱਲਾਂ ਵੀ ਲਿਖੀਆਂ ਹੋਈਆਂ।
ਹਾਂ, ਏਕਤਾ ਦੇ ਵਿੱਚ ਤਾਂ ਬਾਲੇ ਤਾਂ ਸ਼ੁਰੂ ਤੋਂ ਪੜ੍ਹਦੇ ਆਏ ਆ, ਸਭ ਮਿਹਨਤ ਸਫਲਤਾ ਦੀ ਕੁੰਜੀ ਹੈ।
ਇੱਥੇ ਨਸ਼ਾ ਛਡਾਊ ਕੇਂਦਰ ਦਾ ਨੰਬਰ ਵੀ ਲਿਖ ਰੱਖਿਆ ਹੈ, ਤਾਂ ਵਿੱਚ ਚੰਗੇ ਬੰਦੇ ਵੀ ਜਿਹੜੇ ਕਰਦੇ ਆ।
ਚੰਗੇ ਵੀ ਹੈਗੇ ਤੇ ਨਸ਼ੇ ਵਾਲੇ ਵੀ ਹੈਗੇ ਆ।
ਆਹ ਜਾਲੀ ਦਿਖਾਓ, ਆਹ ਵੇਖੋ ਤੁਸੀਂ ਜਾਲੀ ਕਿੰਨੀ ਪੁਰਾਣੀ ਹੋ ਸਕਦੀ ਆ। ਅੱਜ ਕੱਲ੍ਹ ਤੂੜੀ ਵਾਲੀਆਂ ਟਰਾਲੀਆਂ ਤੇ ਲਾਉਂਦੇ ਲੋਕ ਜਾਲੀਆਂ, ਉਹਦੀ ਗਲ ਜਾਂਦੀਆਂ ਜੇ ਰੰਗ ਨਾ ਕਰੀਏ ਤਾਂ। ਆਹ ਵੇਖੋ ਇਹ ਉਵੇਂ ਖੜੀ ਆ, ਵੇਖੋ ਹੈ ਕਿ ਲੱਗਦਾ ਪਤਾ ਨਵੀਂ ਜਾਲੀ ਤੋਂ 10 ਗੁਣਾ ਚੰਗੀ ਹੋਊਗੀ ਕਮ ਸੇ ਕਮ ਇਹ। ਤੇ ਹੁਣ ਇੱਧਰੋਂ ਵੀ ਦਿਖਾ ਦਿਓ ਮਾੜਾ ਜਿਹਾ ਸਿਸਟਮ ਘੇਰੇ ਲੋਟ ਆ ਜਗ੍ਹਾ ਤੋਂ।
ਵੱਖਰੀ ਚੀਜ਼ ਲੱਗੀ ਯਾਰ, ਪਹਿਲੀ ਵਾਰ ਆਇਆ, ਨਾਲੇ ਬਿਲਕੁਲ ਨੇੜੇ ਆ, 3-4 ਕਿਲੋਮੀਟਰ ਤੇ ਮੇਰੇ। ਆਹ ਵੇਖੋ ਇੱਧਰ।
ਲੋਕਾਂ ਨੂੰ ਵੇਖਣੀ ਜ਼ਰੂਰ ਚਾਹੀਦੀ ਹੈ ਤੇ ਸ਼ੇਅਰ ਜ਼ਰੂਰ ਕਰ ਦੇਣ।
ਹੂੰ ਹੂੰ
ਕਬੂਤਰ ਵੇਖਿਓ ਬਈ ਯਾਰ ਕਿੱਡੇ ਸੋਹਣੇ ਲੱਗਦੇ ਨਾ।
ਉਹ ਬੈਠੇ ਉੱਤੇ, ਹਾਂ ਕਬੂਤਰ ਬੈਠੇ ਉੱਤੇ।
ਇਹ ਭੁੱਲਰ ਸਾਹਿਬ, ਮੈਂ ਇਹ ਕਹਿਣਾ ਹੈ ਕਿ ਜੇ ਮਤਲਬ ਲੋਕ ਸ਼ੇਅਰ ਜ਼ਰੂਰ ਕਰ ਦੇਣ ਤਾਂ ਜੋ ਯਾਰ ਨੇੜੇ ਵਾਲਾ ਨਾ ਇੱਥੇ ਆ ਕੇ ਵੇਖ ਜ਼ਰੂਰ ਸਕੇ ਜਾਂ ਆਪਣੇ ਬੱਚਿਆਂ ਨੂੰ ਦਿਖਾ ਸਕੇ ਯਾਰ।
ਹਾਂ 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 ਹਾਂ, ਉਹ ਚੀਜ਼ ਜਿਹੜੀ ਦਿਖਾਓ ਉੱਤਰ ਜਿਹੜਾ ਚਬੂਤਰਾ ਮੇਨ ਕਮਰਾ ਜਿਹੜਾ ਆਪਾਂ ਗਏ ਸੀ, ਇੱਥੇ ਰੱਸੇ ਟੰਗੇ ਹੋਏ ਸੀ, ਉਹ ਜਗ੍ਹਾ ਤੇ ਆ ਉਹ ਮੇਨ ਕਮਰਾ। ਤਾਂ ਤੋਂ ਰੋਸ਼ਨੀ ਆਉਣ ਵਾਸਤੇ ਵੇਖੋ ਉੱਚਾ ਕੀਤਾ ਹੈ।
ਹਾਂ, ਜਿਹੜਾ ਉਹ ਮੇਨ ਹੈ ਨਾ ਜਿੱਥੇ ਕਬੂਤਰ ਬੈਠੇ ਆ ਜੀ, ਤੇ ਉਹ ਜਗ੍ਹਾ ਦੇ ਉੱਪਰ ਮਤਲਬ ਅੰਦਰਲੇ ਪਾਸਾ ਉਹ, ਤੇ ਬਾਹਰੋਂ ਵੇਖੋ ਇਹਨਾਂ ਨੇ ਯਾਰ ਡਿਜ਼ਾਈਨ ਵੇਖੋ ਕਿੰਨਾ ਸੋਹਣਾ ਬਣਾਇਆ ਨਾ।
ਹਾਂ ਹਾਂ, ਜਾਣ ਕੇ ਉੱਚੀ ਕੀਤੀ ਆ ਉਹ ਜਗ੍ਹਾ ਵੀ ਜਿਹੜੇ ਰੌਸ਼ਨਦਾਨ ਹੋਣ ਪਾਸੇ ਤੋਂ ਜਿਹੜਾ ਚਾਨਣ ਅੰਦਰ ਜਾਵੇ। ਜੇ ਮੰਨ ਲਾ ਨੀਵੀਂ ਰੱਖੀ ਹੁੰਦੀ ਫਿਰ ਚਾਨਣ ਨਹੀਂ ਜਾਣਾ ਸੀ ਅੰਦਰ।
ਹਾਂ ਸਹੀ ਗੱਲ ਹੈ।
ਹੁਣ ਆਹ ਪਾਸੇ, ਹਾਂ
ਐਂ ਤਾਂ ਅਸੀਂ ਵੀ ਥੋੜਾ ਥੋੜਾ ਬੁਲਟ ਤੇ ਆਨੰਦ ਲੈ ਲਈਦਾ ਕਦੇ ਕਦੇ।
ਹਾਂ ਹਾਂ ਹਾਂ, ਸਹੀ ਗੱਲ ਹੈ। ਤੇ ਆਹ ਵੇਖੋ ਤੁਸੀਂ ਇੱਧਰ, ਹੁਣ ਦਿਖਾਉਣਾ ਤੁਹਾਨੂੰ ਰਸੋਈ।
ਕਿਚਨ ਇਹ ਗੋਰਿਆਂ ਦਾ ਕਿਚਨ ਆ ਤੇ ਆਪਣੀ ਰਸੋਈ ਹੈ।
ਆਪਣੀ ਰਸੋਈ ਹੈ। ਇਹ ਦੇਖੋ ਯਾਰ ਉਵੇਂ ਖੜੀ ਹੈ, ਲੈ ਕਮਾਲ ਹੀ ਹੈ ਜਮਾ ਹਨਾ ਸਿਸਟਮ ਸਾਰਾ। ਕੋਈ ਲੈਂਟਰ ਸ਼ੈਂਟਰ ਨਹੀਂ, ਪਤਾ ਨਹੀਂ ਕਿਹੜੇ ਹਿਸਾਬ ਨਾਲ ਪਾਈਆਂ ਹੋਵੇ। ਡਾਟਾਂ ਆ ਦਾੜੀ ਡਾਟਾਂ ਵੇਖ ਲੈ ਇਹਦਾ, ਉਸ ਸਮੇਂ ਤਰੀਕੇ ਨਾਲ ਛੋਟੀਆਂ ਛੋਟੀਆਂ ਹੀ ਡਾਟਾਂ ਵੇਖੀ, 2.5 2.5 ਫੁੱਟ ਗਈਆਂ। ਆਹ ਵੇਖੋ ਆ ਕੀ
ਉਹ ਵੇਲੇ ਯਾਰ ਡਾਟਾ ਕਿਆ ਕਮਾਲ। ਪੱਖੇ ਦਾ ਵੀ ਯਾਰ ਉਹ ਟਾਈਮ ਕਿ ਨਹੀਂ ਰੋਸ਼ਨੀ ਵਾਲਾ ਏ, ਮੈਂ ਵੀ ਆਖਿਆ ਯਾਰ।
ਨਹੀਂ ਨਹੀਂ, ਇਹ ਤਾਂ ਉਹੀ ਰੋਸ਼ਨੀ ਵਾਲਾ ਸਿਸਟਮ ਹੀ ਸੀ। ਰੋਸ਼ਨੀ ਵਾਲਾ ਤੇ ਹੁਮਸ ਵਾਲਾ ਜਾਂ ਮੰਨ ਲਾ ਚਿਮਨੀ ਸਮਝ ਲਓ।
ਢਿੱਲੋਂ ਕੀ ਲਿਖਿਆ? ਦਿਲੋਂ ਸ਼ਾਨ ਖਣੀ, ਦਿਲੋਂ ਸ਼ਾਨ।
ਢਿੱਲੋਂ ਸ਼ਾਨ, ਹਾਂ ਦਿਲੋਂ ਸ਼ਾਨ।
ਹਾਂ ਦਿਲੋਂ ਸ਼ਾਨ ਹੈ ਬਾਈ, ਠੀਕ ਹੈ ਜੀ, ਠੀਕ ਹੈ।
ਆਹ ਵੇਖੋ ਤੁਸੀਂ ਉਹ ਚੀਜ਼ ਆ। ਦੂਜੇ ਪਾਸੇ ਤੁਹਾਨੂੰ ਚਿਮਣੀ ਵੀ ਦਿਖਾਉਣੇ ਆ ਤੁਹਾਨੂੰ। ਇਹ ਛੋਟਾ ਜਿਹਾ ਕਮਰਾ ਹਨਾ, ਕਿੰਨਾ ਵਧੀਆ ਸਿਸਟਮ ਹੈ ਯਾਰ ਹਨਾ ਰਸੋਈ ਵਾਸਤੇ। ਇਹ ਮੈਨੂੰ ਪਤਾ ਹੈ ਪਰਲੇ ਪਾਸੇ ਰਸੋਈ ਹੈ, ਇੱਧਰਲੇ ਪਾਸੇ ਖਾਣ ਪੀਣ ਵਾਲੀ ਜਗ੍ਹਾ ਹੋਊਗੀ। ਬਾਕੀ ਆਹ ਦੇਖੋ, ਆਹ ਵੇਖੋ ਲੋਹਾ ਵੇਖੋ ਤੁਸੀਂ ਯਾਰ ਪੁਰਾਣਾ ਹਨਾ।
ਬਿਲਕੁਲ ਜੀ।
ਆਹ ਲੋਹਾ ਵੇਖੀ ਲੈ ਕਿੰਨਾ ਪੁਰਾਣਾ ਲੋਹਾ ਲੱਗਦਾ ਵੀ ਇੰਨਾ ਚਿਰ ਖੜਾ ਇਹ 150 ਸਾਲ ਦਾ ਵੇਖ ਲਾ। ਅੱਜ ਕੱਲ੍ਹ ਵਾਲੇ ਲੋਹੇ ਤਾਂ ਉਹਦੀ ਖੁਰ ਜਾਂਦੇ ਹੈਗੇ।
ਆ ਲੱਕੜ ਲੱਗੀ ਸੀ ਹਨਾ।
ਆਹ ਲੱਕੜ ਲੱਗੀ, ਲੱਕੜ ਦੇ ਮਤਲਬ ਜਿਹੜੇ ਉਹ ਬਣਾਏ ਹੁੰਦੇ ਰਸੋਈ ਅੱਗੇ ਆਪਾਂ ਅੱਜ ਕੱਲ੍ਹ ਚਾਦਰਾਂ ਪਾਉਣੇ ਆ, ਉਹ ਚੀਜ਼ ਕੀਤੀ ਸੀ, ਲੱਕੜ ਦੀ ਬਣਾਈ ਹੋਈ, ਬਹੁਤ ਸੋਹਣੀ ਬਣਾਈ ਹੋਣੀ ਹੈ। ਪਰ ਲੋਕਾਂ ਨੇ ਉਹ ਚ ਬਾਅਦ ਚ ਲਾਹ ਲੂਹ ਲਈਆਂ ਹੋਣੀਆਂ ਜਾਂ ਆਪ ਡਿੱਗ ਪਈਆਂ ਹੋਣੀਆਂ, ਆਹ ਸਿਸਟਮ ਹੋਊਗਾ। ਤੇ ਹੁਣ ਆਹ ਦੇਖੋ ਤੁਸੀਂ ਚਿਮਣੀ ਦੇਖੋ ਤੁਸੀਂ ਕਿੰਨੀ ਵਧੀਆ ਬਣਾਈ, ਪੂਰੀ ਵੱਡੀ ਇੱਥੇ ਤਗੜੇ ਲੈਵਲ ਤੇ ਜਿਹੜੀ ਇੱਥੇ ਰਸੋਈ ਦਾ ਕੰਮ ਹੁੰਦਾ ਸੀਗਾ। ਤੇ ਆ ਇੱਥੋਂ ਤਾਂ ਨੂੰ ਜਾਂਦਾ ਸੀਗਾ ਸਿਸਟਮ, ਜਿਹੜੀ ਚਿਮਣੀ ਲੱਗੀ ਹੈ, ਭਾਫ ਭੂਫ ਆ ਜਿਹੜਾ ਧੂੰਆਂ ਉਹ ਇੱਥੋਂ ਦੀ ਸਾਰਾ ਤਾਂ ਜਾਂਦਾ ਸੀਗਾ ਸਿਸਟਮ। ਜਿਹੜੀ ਆਪਣੀ ਅੱਜ ਕੱਲ੍ਹ ਚਿਪਸ ਨਹੀਂ ਹੁੰਦੀ ਗੀ, ਉਹ ਕਿਹੜੀ ਆਂਦੇ ਨੇ ਯਾਰ, ਜ਼ੀਰੋ ਸੈਂਡ ਚਿਪਸ ਜੀ ਆਉਂਦੀ ਇੱਕ, ਜ਼ੀਰੋ ਚਿਪਸ, ਉਹ ਚੀਜ਼ ਬਣਾਈ ਹੋਈ ਹੈ ਵੇਖ ਲਓ ਉਸ ਸਮੇਂ।
ਉਹ ਘੱਗਰ ਘੱਗਰ ਜੀ। ਅੱਛਾ ਜੀਰੋ ਚਿਪਸ ਆਉਂਦੀ ਆ। ਹਾਂ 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 ਹਾਂ, ਜੀਰੋ ਚਿਪਸ ਆਉਂਦੀ ਆ ਬਾਈ ਜੀ, ਜਿਹੜੀ ਆਪਾਂ ਮਤਲਬ ਆਮ ਪਾ ਦੇ ਰੈਂਪਾਂ ਰੂਪਾਂ ਤੇ ਹਨਾ।
ਹਾਂ ਹਾਂ, ਪੂਰੀ ਮੁਸਤਕਿਲ ਹੈ ਜਮਾ।
ਹਾਂ
ਵੇਲਾ ਹਜੇ ਖੜੀ ਹੈ, ਪਤਾ ਨਹੀਂ ਕਿਹੋ ਜਿਹਾ ਮਸਾਲਾ ਪਾਇਆ।
ਆਹ ਕੀ ਸਿਸਟਮ ਆ ਭੁੱਲਰਾ?
ਆਹ ਤਾਂ ਨਵਾਂ ਲਾਇਆ ਲੱਗਦਾ ਹੈ ਥੱਲੇ ਥੱਲੇ ਜੇ ਨਾ ਕੰਮ।
ਥੱਲੇ ਲੱਗੇ ਨਵਾਂ ਯਾਰ।
ਇਹ ਚੁੱਲ੍ਹੇ ਜਿਹੇ ਬਣਾਏ ਹੋਏ ਆ ਮੰਨ ਲਾ ਸਿਸਟਮ ਥੱਲੋਂ ਕਰਕੇ।
ਹਾਂ ਬਾਅਦ ਦੇ ਵਿੱਚ ਕੋਈ ਯਾਰ ਹਨਾ ਬਣਾ ਲੈਂਦਾ, ਬਹੁਤ ਟਾਈਮ ਬਹੁਤ ਹੋ ਗਿਆ ਨਾ।
ਮਾੜਾ ਮੋਟਾ ਸਿਸਟਮ। ਆ ਦੇਖੋ ਥਾਂ ਕੋਈ ਵੀ ਜਗ੍ਹਾ ਨਹੀਂ ਹੋਣੀ ਤੁਹਾਨੂੰ ਜਿੱਥੇ ਨਾਂ ਨਾ ਲਿਖਿਆ ਮਿਲੇ।
ਇਹਨਾਂ ਦਾ ਭਰਾਵਾ ਦਿਲ ਬਾਹਰ ਵੱਜਦਾ ਹੈ।
ਆਹ ਵੇ ਦੋਦੇ ਲਿਖ ਛੱਡੇ ਇੱਥੇ ਆਵੇ।
ਇੱਥੇ ਦੁੱਧ ਇੱਥੇ ਦਿਲ ਦੁਲ ਜੇ ਵਾਏ ਉਹ ਕਿਸੇ ਨੇ ਮਟਾਤੇ ਹੋਣੇ ਆ। ਦਿਲ ਤਾਂ ਯਾਰ ਪਤਾ ਨਹੀਂ ਕੀ ਬਾਈ ਯਾਰ।
ਦਿਲ ਤਾਂ ਥਾਂ ਥਾਂ ਤੇ ਸਿੱਟਦੇ ਫਿਰਦੇ ਲੋਕ।
ਹਾਂ ਉਹ ਕਹਿੰਦਾ ਨਹੀਂ ਕਿਹੜਾ ਲਵ ਹੀਰੇ ਦਾ ਗੀਤ ਜਾ, ਪਤਾ ਪਤਾ ਨਹੀਂ ਕਾਹਦੀਆਂ ਉਹ ਆ ਯਾਰ, ਚਲ ਰਹਿਣ ਦਿੰਦੇ ਆ।
ਤੇ ਹੁਣ ਤੁਹਾਨੂੰ ਹੂੰ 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 ਹੁਣ ਦਿਖਾਉਣੇ ਆਪਾਂ ਉਹ ਕਮਰੇ ਜਿਹੜੇ ਕਿ ਮੁਲਾਜ਼ਮ ਵਾਸਤੇ ਬਣਾਏ ਸੀਗੇ, ਵੱਡੇ ਛੋਟੇ ਪੱਧਰ ਦੇ ਲੈਵਲ ਦੇ ਜਿਹੜੇ ਮੁਲਾਜ਼ਮ ਹੁੰਦੇ ਆ ਉਹ ਉਸ ਪਾਸੇ ਜਿਹੜੇ ਹੈਗੇ ਆ। ਤੇ ਸਭ ਤੋਂ ਉੱਚੀ ਜਗ੍ਹਾ ਤੇ ਜਿਹੜੀ ਇਹ ਕੋਠੀ ਪਾਈ ਹੋਈ ਸੀਗੀ ਜਮਾਂ, ਤੇ ਆਸੇ-ਪਾਸੇ ਖੇਤ ਦੇਖੋ ਤੁਸੀਂ ਕਿੰਨੇ ਨੀਵੇਂ ਲੱਗ ਰਹੇ ਆ।
ਇਹ ਭੁੱਲਰ ਸਾਹਿਬ ਜੇ ਮਤਲਬ ਮੈਨੂੰ ਦਾਨ ਕਰ ਦਿੰਦੇ ਇਹ ਕਿ ਨਹੀਂ ਇਹੋ ਜਿਹਾ ਪ੍ਰੋਗਰਾਮ ਕੋਈ, ਜਿਵੇਂ ਮਤਲਬ ਮੈਨੂੰ ਕਹਿ ਦੇਣ ਕਿ ਤੂੰ ਇਹਨੂੰ ਰੰਗ ਰੂੰਗ ਕਰਾ ਕੇ ਤੇ ਤੂੰ ਆਪਦੇ ਜੱਚੇ ਬੱਚੇ ਸਾਰੇ ਇੱਥੇ ਲਿਆ, ਐਂ ਕਰ, ਹੈ ਨਹੀਂ ਪ੍ਰੋਗਰਾਮ ਕੋਈ?
ਦਾਨ ਹੋ ਸਕਦਾ ਯਾਰ, ਕਰਦੇ ਤਾਂ ਸਰਕਾਰ ਹੀ ਆ, ਹੁਣ ਸਰਕਾਰ ਹੀ ਇਹਦਾ ਉਹ ਮੇਨ ਬੰਦੀ ਆ।
ਮੈਂ ਤਾਂ ਬੇਨਤੀ ਕਰਦਾ ਬਾਈ ਕਿ ਮੈਨੂੰ ਇਹ ਕੋਠੀ ਜ਼ਰੂਰ ਦਿੱਤੀ ਜਾਵੇ।
ਆਹ ਅੰਗਰੇਜ਼ਾਂ ਤੋਂ ਛਡਾਉਣ ਵਾਸਤੇ ਵੇਖੋ ਆਹ ਸਾਡੇ ਸੂਰਮਿਆਂ ਨੇ ਸ਼ਹੀਦੀਆਂ ਦਿੱਤੀਆਂ ਸੀ, ਤਾਂ ਕਰਕੇ ਇਹਨਾਂ ਨੂੰ ਸਮਰਪਿਤ ਅਸੀਂ ਫੋਟੋਆਂ ਵੀ ਆਪਣੇ ਮੋਟਰਸਾਈਕਲਾਂ ਤੇ ਲਾਈਆਂ ਹੋਈਆਂ। ਭਗਤ ਸਿੰਘ ਆਹ ਦੇਖੋ ਤੁਸੀਂ 1907 ਤੋਂ ਬਾਅਦ ਫੋਰਐਵਰ, ਮਤਲਬ ਵੀ ਅਮਰ ਹੈ ਇਸ ਟਾਈਮ ਜਨਮ ਤੋਂ ਬਾਅਦ।
ਕਦੇ ਨਹੀਂ ਭੁੱਲੇ ਮਤਲਬ ਜੀ, ਅਮਰ ਆਪਣੀ ਜ਼ਿੰਦਗੀ ਦੇ ਵਿੱਚ ਹਨਾ।
ਹਾਂ ਹਾਂਜੀ।
ਇਹ ਇਹਨਾਂ ਨੂੰ ਸਲਾਮ ਹੈ ਬਾਈ ਕਿ ਭਗਤ ਸਿੰਘ ਵੀਰ ਹੋਰਿਆਂ ਨੂੰ, ਆਪਣੇ ਊਧਮ ਸਿੰਘ ਵੀਰ ਹੋਰਿਆਂ ਨੂੰ, ਸੁਖਦੇਵ ਨੂੰ, ਰਾਜਗੁਰੂ ਨੂੰ, ਜਿਨ੍ਹਾਂ ਨੇ ਯਾਰ ਆਪਣੀ ਖਾਤਰ ਹਨਾ ਇੰਨੀਆਂ ਇੰਨੀਆਂ ਕੁਰਬਾਨੀਆਂ ਦਿੱਤੀਆਂ ਛੋਟੀ ਉਮਰ 'ਚ, ਵੇਖਿਆ ਵੀ ਕੋਈ ਨਹੀਂ, ਛੋਟੀ ਉਮਰ ਦੇ ਵਿੱਚ ਵਿਚਾਰਿਆਂ ਨੇ ਸ਼ਹੀਦੀਆਂ ਦਿੱਤੀਆਂ।
ਤੇ ਕੁਛ ਨਹੀਂ ਦੇਖਿਆ ਇਹਨਾਂ ਨੇ। ਹਾਂ ਬਹੁਤ ਵੱਡੀ ਗੱਲ ਆ, ਬਹੁਤ ਜ਼ਿਆਦਾ।
ਇੱਕ ਸ਼ਹੀਦੀ ਸ਼ਬਦ ਹੁੰਦਾ ਬਈ, ਸ਼ਹੀਦੀ ਦਾ ਮਾੜਾ ਜਿਹਾ ਦੱਸ ਦਈਏ ਕਿ ਜਿਹੜਾ ਆਪਣੇ ਰਿਲੀਜਨ ਦੀ ਖਾਤਰ ਜਾਂ ਆਪਣੀ ਕੰਟਰੀ ਦੀ ਖਾਤਰ ਜੇ ਕਿਸੇ ਬੰਦੇ ਦੀ ਡੈਥ ਹੁੰਦੀ ਹੈ ਹਨਾ, ਜੇ ਕਿਸੇ ਮਤਲਬ ਲੜਾਈ ਦੇ ਵਿੱਚ, ਬੈਟਲ ਦੇ ਵਿੱਚ ਲੜਦਾ ਸ਼ਹੀਦ ਆਪਣੀ ਡੈਥ ਹੋ ਜਾਂਦੀ ਹੈ, ਉਹਨੂੰ ਸ਼ਹੀਦ ਕਰਾਰ ਦਿੱਤਾ ਜਾਂਦਾ ਹੈ।
ਹੂੰ ਹੂੰ ਹੂੰ
ਇਸ ਕਰਕੇ ਵੀਰਾਂ ਦੇ ਨਾਮ ਨਾਲ ਵੀ ਕੀ ਲੱਗਦਾ ਹੈ ਸ਼ਹੀਦ।
ਕਿਉਂਕਿ ਹਜੇ ਸ਼ਹੀਦ ਦਾ ਦਰਜਾ ਦਿੱਤਾ ਨਹੀਂ ਭਗਤ ਸਿੰਘ ਨੂੰ ਕੇਂਦਰ ਸਰਕਾਰ ਦੁਆਰਾ।
ਨਹੀਂ ਆਪਾਂ ਲਾਉਣੇ ਆ ਨਾ ਸ਼ਹੀਦ।
ਆਪਾਂ ਤਾਂ ਮੰਨਦੇ ਆਪਣਾ ਤਾਂ ਆਪਦਾ ਬੰਦਾ ਸੀ, ਆਪਾਂ ਨੂੰ ਤਾਂ ਪਤਾ ਵੀ ਕਿਹਦੇ ਸਾਰਿਆਂ ਖਾਤਰ ਲੜਿਆ ਸੀ ਉਹ।
ਹਾਂ ਨਹੀਂ ਬਿਲਕੁਲ ਬਾਈ, ਸ਼ਹੀਦ ਅਵਾਰਡ ਦਾ ਆਪਾਂ ਮੀਨਿੰਗ ਦੱਸਿਆ ਕਿ ਉਹਦਾ ਮੀਨਿੰਗ ਇਹ ਹੈ ਕਿ ਜਿਹੜਾ ਕਿਸੇ ਆਪਣੀ ਕੰਟਰੀ ਦੀ ਖਾਤਰ ਜਾਂ ਰਿਲੀਜਨ ਦੀ ਖਾਤਰ ਕਿਸੇ ਦੀ ਡੈਥ ਹੁੰਦੀ ਹੈ, ਉਹਨੂੰ ਆਪਾਂ ਸ਼ਹੀਦ ਕਹਿੰਦੇ ਆ।
ਹੂੰ ਹੂੰ ਵੇਖ ਲਾ ਆਹ ਬੋਰਡ ਨੇ ਵੇਖ ਲਾ ਸਾਰਾ ਕੁਝ ਦੇਖਿਆ ਹੋਣਾ ਇੱਥੇ ਹੁੰਦਾ ਹਨਾ। ਆਹ ਬੋਰਡ ਨੇ ਕਿੰਨਾ ਕਮ ਸੇ ਕਮ 100-150 ਸਾਲ ਤੋਂ ਉੱਪਰ ਉਹਨਾਂ ਦੀ ਉਮਰ ਹੁੰਦੀ ਆ। ਵੇਖ ਲਓ ਤੁਸੀਂ ਜਿਹੜਾ ਕੁਝ ਵੀ ਇੱਥੇ ਹੋਇਆ, ਬੰਦੇ ਆਏ ਜਾਂਦੇ ਇੱਥੇ ਰਹੇ ਆ, ਉਹ ਸਾਰਾ ਕੁਝ ਇਹਨੇ ਦੇਖਿਆ।
ਸਾਰਿਆਂ ਨੇ ਦੇਖਿਆ ਨਾ,
ਹੁਣ ਇਹ ਤਾਂ ਪੁੱਛ ਸਕਦੇ ਨਹੀਂਗੇ।
ਤੇ ਛੰਦੇ ਤਾਂ ਮਾਂਜਦੇ ਸੀ, ਉੱਥੇ ਹੀ ਤਿਆਰ ਕੀਤਾ ਸੀ ਉਹ ਗਾਣਾ, ਹੁਣ ਭੁੱਲ ਗਏ ਥੋੜਾ ਜਿਹਾ, ਲਿਖ ਵੀ ਲਈਦਾ ਮਾੜਾ ਮੋਟਾ, ਪਰ ਉਹ ਗੱਲ ਛੱਤਿਆਂ ਨੇ ਲਿਖਿਆ ਸੀ।
ਹੁਣ ਆਹ ਦੱਸੋ ਜੀ ਬਰਾੜ ਸਾਹਿਬ, ਇਹ ਸਿਸਟਮ ਮੰਨ ਲਾ ਕਿਹੜੇ ਅਫਸਰਾਂ ਵਾਸਤੇ ਬਣਾਇਆ ਸੀ ਉਦੋਂ?
ਇਹ ਨਾ ਬਈ ਜਿਵੇਂ ਮਤਲਬ ਹੁਣ ਆਪਾਂ ਕਹਿ ਦਿੰਦੇ ਆ ਕਿ ਉੱਪਰਲੇ ਲੈਵਲ ਦੇ ਅਫਸਰ ਆ ਜਾਂਦੇ ਆ, ਫਿਰ ਲੋ ਲੈਵਲ ਦੇ ਆ ਜਾਂਦੇ, ਜਿਵੇਂ ਡੀ ਗ੍ਰੇਡ ਦੀਆਂ ਪੋਸਟਾਂ, ਬੀ ਗ੍ਰੇਡ ਦੀਆਂ, ਸੀ ਗ੍ਰੇਡ ਦੀਆਂ ਪੋਸਟਾਂ ਨਾ, ਜਿਹੜੀਆਂ ਇਹ ਚੰਗੇ ਗ੍ਰੇਡ ਦੀਆਂ ਮਤਲਬ ਸੀਗੇ ਜਿਹੜੀਆਂ ਪੋਸਟਾਂ ਸੀਗੀਆਂ, ਉਹ ਇੱਥੇ ਰਹਿੰਦੇ ਸੀ, ਉਹਨਾਂ ਦੇ ਕੁਆਟਰ ਸੀ।
ਹੂੰ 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 ਹਾਂ ਹਾਂ ਹਾਂ
ਉਹ ਤਾਂ ਇੱਕ ਮਿੰਟ ਭੁੱਲਰ ਸਾਹਿਬ, ਜਿਹੜਾ ਉਹ ਤਾਂ ਸੀਗਾ ਉਹਨਾਂ ਦਾ ਮੇਨ ਆਫਿਸ ਜਿੱਥੇ ਬਹਿ ਕੇ ਕੰਮ ਕਰਦੇ ਸੀ।
ਆ ਵੇਖੋ। ਆਫਿਸ ਸੀ ਇਹ ਹਿਸਾਬ ਕਿਤਾਬ ਕਰ।
ਰਾਤ ਨੂੰ ਜਿਹੜਾ ਰਹਿਣਾ ਕਰਨਾ ਏ ਗ੍ਰੇਡ ਦੇ ਅਫਸਰਾਂ ਦਾ, ਉਹ ਇੱਥੇ ਸੀ। ਹੁਣ ਤਾਂ ਆਪਾਂ ਨੂੰ ਲੱਗਦਾ ਕਿ ਲੈ ਇੱਥੇ ਰਹਿੰਦੇ ਹੋਣਗੇ, ਪਰ ਯਾਰ ਇਹ ਕਿਸੇ ਵੇਲੇ ਕੋਈ ਨਾ ਕੋਈ ਇਹਦੇ ਵਿੱਚ ਹੋਰ ਵੀ ਜ਼ਿਆਦਾ ਕੀ ਸੁੱਖ ਸਹੂਲਤ ਦਿੱਤੀ ਹੋਊਗੀ ਹਨਾ, ਫਰਸ਼ ਵਗੈਰਾ ਸੋਹਣੀ
ਅੱਛਾ ਹਾਂ ਆਹ ਵੇ ਕਿੱਲ ਕੁੱਲ ਲੱਗੇ ਹੋਏ ਆ ਵੇ, ਉਹ ਵੇਲਿਆਂ ਦੀ ਇਹ ਵੀ ਇਹ ਉਹੀ ਚੀਜ਼ ਹੀ ਆ, ਐ ਨਹੀਂ ਹਿਲਦਾ ਇਹ, ਐ ਨਹੀਂ ਹਿਲਦੇ, ਇਹ ਚ ਕੁਛ ਨਾ ਕੁਛ ਟੰਗਿਆ ਹੋਊਗਾ ਸਿਸਟਮ।
ਉਹ ਵੇਲਿਆਂ ਦੇ ਇਹ ਪੱਟ ਕੇ ਮਾੜਾ ਵੇਖ ਉਹੀ ਆ ਹੈ, ਨੇਲ ਦੇ ਪਾਏ ਸਿਸਟਮ ਕੀਤਾ ਤੁਹਾਡੀ ਮੈਂ ਆ ਡਲੇ ਜੇ ਕਿੱਦਾਂ ਡਿੱਗੇ ਜਾਂਦੇ ਭੁੱਲਰ?
ਇਹ ਡਲੇ ਨਹੀਂ, ਇਹ ਮੈਂ ਪੈਰਾਂ ਨਾਲ ਹੀ ਹਿਲਾਈ ਸੀ।
ਅੱਛਾ, ਊਂ ਨਾ ਕਿਤੇ ਭੂਤ ਪ੍ਰੇਤਾਂ ਚੰਬੜ।
ਹਾਂ ਆਹ ਵੇਖੋ ਤੁਸੀਂ ਸਿਸਟਮ, ਐਂ ਤਾਂ ਨਹੀਂ ਡਿੱਗਦਾ ਛੇਤੀ ਕਿਤੇ।
ਇਹ ਤਾਂ ਨਹੀਂ ਡਿੱਗਦਾ, ਊਂ ਨਾ ਕਿਤੇ ਭਾਜਣਾ ਪਵਾਈ ਫਿਰੇ ਕੋਈ।
ਹਾਂ, ਇਹ ਕੰਮ ਐਂ ਤਾਂ ਕਿਵੇਂ ਭੱਜਦਾ ਬਹੁਤ ਸੀ। ਤੇ ਆਹ ਵੇਖੋ ਦੋ ਨਾ ਜੁੜਮੇ ਹਨਾ, ਤੇ ਯਾਰ ਇੰਨਾ ਬਹੁਤ ਹੁੰਦੀ ਸਪੇਸ ਵੈਸੇ ਇੱਕ ਬੰਦੇ ਨੂੰ ਰਹਿਣ ਵਾਸਤੇ ਯਾਰ।
ਹਾਂ, ਬਹੁਤ ਬਹੁਤ ਹੈ, ਬਹੁਤ ਹੈ, ਬਹੁਤ ਹੈ ਜੀ।
ਸਹੀ ਧਿਆਨ ਰੱਖ।
ਇਹ ਕੋਈ ਸਿਸਟਮ ਬਣਾਇਆ ਉਹ ਭੁੱਲਰ ਸਾਹਿਬ ਐਵੇਂ ਰਹਿਣ ਕਰਨ ਦਾ ਪੂਰਾ ਹਨਾ ਆਪਣਾ ਸਿਸਟਮ ਅੰਦਰ।
ਪੂਰਾ ਤਕੜਾ ਜਮਾ।
ਹਾਂ
ਆ ਗਏ ਇੱਧਰ ਤੁਸੀਂ ਦੇਖ ਲਓ ਵੀ ਹਾਂ।
ਯਾਰ, ਹੁਣ ਪਤਾ ਕੀ ਹੈ ਭੁੱਲਰ ਸਾਹਿਬ, ਤੁਹਾਨੂੰ ਮੈਂ ਦੱਸਦਾ ਹੁਣ ਕੀ ਹੁੰਦਾ, ਅਫਸਰਾਂ ਨੇ ਖਾਣਾ ਵੀ ਅੰਦਰ ਲੈ ਜਾਣਾ, ਕੋਈ ਹੋਰ ਪੈਗ ਸ਼ੈਗ ਵੀ ਅੰਦਰ ਲੈ। ਉਹ ਕੀ ਸੀ, ਉਹ ਜਿਹੜਾ ਪੈਗ ਸ਼ੈਗ ਸੀ, ਖਾਣਾ ਸੀ, ਉਹ ਆਪਦਾ ਅਲੱਗ ਬੈਠ ਕੇ ਟੇਬਲ ਦੇ ਉੱਪਰ ਡਿਨਰ ਵਗੈਰਾ ਜੋ ਕਰਦੇ ਸੀ ਹਨਾ।
ਸਹੀ ਗੱਲ ਆ।
ਡਿਨਰ ਕਰਨ ਤੋਂ ਬਾਅਦ, ਪੈਗ ਸ਼ੈਗ ਲਾਉਣ ਤੋਂ ਬਾਅਦ ਉਹ ਇੱਥੇ ਆ ਕੇ ਸੌਂ ਜਾਂਦੇ ਸੀ। ਉਹਨਾਂ ਨੇ ਇਕੱਲਾ ਸੌਣਾ ਹੀ ਸੀ ਨਾ।
ਅੱਛਾ, ਸੌਣੇ ਸੀ।
ਹਾਂ
ਆ ਜਿੰਨੀ ਜਗ੍ਹਾ 'ਚ 6 ਬਣੇ ਹੋਏ ਆ ਕਮਰੇ ਹਨਾ, ਇਹ 6 7, ਇੰਨੀ ਜਗ੍ਹਾ 'ਚ 2 ਹੁੰਦੇ ਅੱਜ ਕੱਲ੍ਹ ਆਪਣੇ।
ਹਾਂ, 6-7 ਹੈ। ਹਾਂ, ਦੋ ਵੀ ਕਿਹੜਾ ਮੈਨੂੰ ਤਾਂ ਲੱਗਦਾ ਵੱਡਾ ਬਣਾ ਦਿੰਦੇ ਇੱਕ ਕਹਿੰਦੇ।
ਹਾਂ, ਖਰਚਾ ਲੋਕ ਵੱਧ ਕਰੀ ਜਾਂਦੇ ਵੀ ਬੱਤਰ ਦੇ ਕਮਰੇ ਬਹੁਤ ਹੁੰਦੇ ਆ ਪੈਣ ਵਾਸਤੇ, ਐਵੇਂ ਲੋਕ ਖਰਚਿਆਂ ਤੋਂ ਗੁਰੇਜ਼ ਕਰੋ, ਵੱਡੀਆਂ ਕੋਠੀਆਂ ਤੋਂ ਐਵੇਂ ਇੱਕ ਦੂਜੇ ਨੂੰ ਵੇਖ ਕੇ ਨਾ ਪਾਓ ਜੀ।
ਹੂੰ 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 ਪਾਓ ਜੀ। ਹਾਂ
ਤੇ ਆਹ ਤੁਸੀਂ ਦੇਖੋ, ਪਰ ਆਹ ਵੇਖੋ ਯਾਰ ਦੁੱਖ ਜਿਹਾ ਹੁੰਦਾ ਜਦੋਂ ਡਿੱਗੀਆਂ ਚੀਜ਼ਾਂ ਵੇਹਣੇ ਹਨਾ, ਵੀ ਕਿਤੇ ਸੰਭਾਲ ਹੁੰਦੀ ਇਹਨਾਂ ਦੀ ਹਨਾ।
ਹਾਂਜੀ, ਹਾਂ ਬਿਲਕੁਲ।
ਕਿੰਨਾ ਵਧੀਆ ਸਿਸਟਮ ਸੀਗਾ, ਹੁਣ ਉੱਜੜਿਆ ਪਿਆ ਸਿਸਟਮ ਸਾਰਾ ਇਹ, ਤਾਂ ਕਰਕੇ ਬੁਰਾ ਜਿਹਾ ਲੱਗਦਾ ਕੰਮ। ਜੇ ਸੰਭਾਲ ਕਰੇ ਤਾਂ ਸਰਕਾਰ ਬਹੁਤ ਵਧੀਆ ਗੱਲ ਹੈ।
ਤੇ ਆਹ ਸੀਗੀ ਭੁੱਲਰ ਸਾਹਿਬ, ਇੱਧਰ ਸੀਗੇ ਜਿਹੜੇ ਆਪਣੇ ਸਫਾਈ ਸੇਵਕ, ਜਿਵੇਂ ਝਾੜੂ ਪੋਚਾ ਵਗੈਰਾ ਹਨਾ ਜੋ ਕਰਦੇ ਸੀਗੇ, ਤੇ
ਅੱਛਾ, ਇੱਧਰ ਮੰਨ ਲਾ, ਅੱਛਾ ਵੀ ਛੋਟੇ ਪੱਧਰ ਤੇ ਮੰਨ ਲਾ ਜਿਹੜੇ ਸੀਗੇ ਅਧਿਕਾਰੀ ਹੁੰਦੇ ਛੋਟੇ, ਚਾਹ ਪਾਣੀ ਵਾਲੇ ਮੰਨ ਲਾ ਜਾਂ ਸਫਾਈ ਸੇਵਕ ਹੁੰਦੇ ਆ, ਉਹਨਾਂ ਵਾਸਤੇ ਆਹ ਜਗ੍ਹਾ ਸੀ।
ਉਹਨਾਂ ਵਾਸਤੇ, ਉਹਨਾਂ ਵਾਸਤੇ। ਬਿਲਕੁਲ ਵੀਰ ਜੀ, ਹਾਂਜੀ ਹਾਂਜੀ ਹਾਂਜੀ।
ਸੇਮ ਟੂ ਸੇਮ ਹੀ ਆ ਇਹਦੇ, ਬਸ ਥੋੜਾ ਇੰਨਾ ਵੀ ਥੋੜਾ ਕੱਚਾ ਸੀ ਮਕਾਨ, ਇਹ ਕੱਚੇ ਮਕਾਨ ਸੀ।
ਹਾਂ ਉਹ ਹਾਂ ਹਾਂ ਹਾਂ।
ਹਾਂ ਵੀ ਇਹ
ਪਰ ਐਂ ਯਾਰ ਜੇ ਉਹ ਅਫਸਰ ਹੈ ਤਾਂ ਕੋਈ ਮਾੜੀ ਮੋਟੀ ਸਹੂਲਤ ਵੱਧ ਹੈ, ਇੱਥੇ ਵਿਚਾਰਿਆਂ ਨੂੰ ਘੱਟ ਹੈ ਹਨਾ।
ਹਾਂ, ਫਿਰ ਵੀ ਅਹਿਸਾਸ ਤਾਂ।
ਉਹ ਯਾਰ ਚੱਲਦਾ ਹੀ ਆ ਨਾ ਉਹ ਚੀਜ਼।
ਇੱਕ ਖੂਹ ਵੀ ਦਿਖਾ ਦਗੇ ਤੇ ਆ ਸੂਏ ਨਾਲ ਆ ਬਿਲਕੁਲ ਕੋਠੀ, ਜੇਕਰ ਤੁਸੀਂ ਦੇਖਣੀ ਚਾਹੁੰਦੇ ਆ ਕੇ, ਤੇ ਆਪਾਂ ਬਾਹਰ ਜਿਹੜਾ ਲਾ ਕੇ ਜਾਣਾ ਹੈਗਾ।
ਹਾਂ
ਆ ਦੇਖੋ ਤੁਸੀਂ ਸੂਏ ਦੇ ਬਿਲਕੁਲ ਨਾਲ ਆ ਇੱਕ ਖੂਹ ਦਿਖਾਉਣੇ ਤੁਹਾਨੂੰ, ਜਿੱਥੇ ਕਿ ਥੋੜੇ ਜਿਹੇ ਜ਼ੋਰ ਲਾਏ ਤੋਂ ਜਿਹੜਾ ਉਹ ਪਾਣੀ ਹੈ ਨਾ ਵਿੱਚ ਪੈਂਦਾ ਸੀ ਉਹਦੇ, ਉਹ ਭਰਿਆ ਹੀ ਰਹਿੰਦਾ ਸੀ ਪਾਣੀ ਦਾ।
ਹੂੰ ਹੂੰ
ਮੰਨ ਲਓ ਵੀ ਇਹ ਸੂਏ ਦੇ ਵਿੱਚੋਂ ਜਾ ਕੇ ਸਿਸਟਮ ਜਿਹੜਾ ਪਹਿਲਾਂ ਦੇ ਸਮੇਂ ਦੇ ਵਿੱਚ, ਹੁਣ ਤਾਂ ਕੌਣ ਇੱਥੇ ਰਹਿੰਦਾ, ਹੁਣ ਤਾਂ ਬੰਦ ਆ ਕੰਮ ਸਾਰਾ ਉਹ, ਕਿਉਂਕਿ <clears throat> ਜਦੋਂ ਵਰਤੋਂ ਹੋਣੋਂ ਹਟ ਜੇ ਚੀਜ਼ ਖਰਾਬ ਹੋ ਜਾਂਦੀ ਹੈ। ਤੇ ਉਦੋਂ ਪਾਣੀ ਫੁੱਲ ਰਹਿੰਦਾ ਸੀ ਭਰਪੂਰ ਮਾਤਰਾ ਦੇ ਵਿੱਚ, ਅਫਸਰਾਂ ਵਾਸਤੇ, ਨਹਾਉਣ ਕਰਨ ਵਾਸਤੇ, ਪੀਣ ਕਰਨ ਵਾਸਤੇ ਸਾਰਾ ਕੁਝ ਇੱਥੇ ਹੀ ਸੀਗਾ ਜਿਹੜਾ ਪ੍ਰਬੰਧ ਸੀਗਾ, ਤੇ ਆਏ ਗਏ ਜਿਹੜੇ ਲੋਕ ਉਹ ਇੱਥੇ ਹੀ ਪਾਣੀ ਪੀਂਦੇ ਸੀਗੇ।
ਹੂੰ
ਤੇ ਯਾਰ ਸਿਸਟਮ ਬਹੁਤ ਤਗੜਾ ਵੇ, ਕਿੰਨੀ ਸੋਹਣੀ ਲੱਗਦੀ ਦੂਰੋਂ ਦੇਖਣ 'ਚ, ਵੱਖਰੀ ਜਿਹੀ ਇੱਕ ਲੁੱਕ ਬਣਦੀ ਹੈ ਨਾ, ਵੱਖਰੀ ਲੁੱਕ ਬਣਦੀ ਹੈ।
ਹੂੰ ਕਿਆ ਸਹੀ ਗੱਲ ਹੈ, ਸਹੀ ਗੱਲ ਸਹੀ।
ਐਂ ਜੇ ਲੱਗਦਾ ਵੀ ਯਾਰ ਕਿਤੇ ਇਹਦੀ ਹੋ ਰਿਪੇਅਰ ਜੀ ਹੋਏ, ਕਿੰਨੀ ਸਿਰਾ ਲੱਗੇ ਚੀਜ਼ ਹਨਾ ਇਹ।
ਹੂੰ ਬਿਲਕੁਲ।
ਤੇ ਆਹ ਆ ਗਿਆ ਖੂਹ ਜੀ, ਜਿਹੜਾ ਵੇਖੋ ਤੁਸੀਂ ਮਾੜਾ ਮੋਟਾ ਖੂਹ ਨਹੀਂ ਇਹ, ਡਿੱਗੀ, ਇਹ ਡਿੱਗੀ ਸਮਝ ਲਓ, ਖੂਹ ਨਹੀਂ ਇਹ ਹਨਾ, ਵੱਡੀ ਜਿਹੜੀ ਆਪਣੇ ਪਿੰਡਾਂ ਦੇ ਵਿੱਚ ਬਣੀਆਂ ਹੋਈਆਂ ਅਕਸਰ ਪੁਰਾਣੀਆਂ।
ਇੱਧਰੋਂ ਖਿੱਚਦੇ ਸੀ ਹਨਾ। ਇੱਥੇ ਬਾਈ ਜੀ ਉਹ ਹੁੰਦਾ ਸੀਗਾ ਆਪਣਾ ਮਤਲਬ ਵਾਲਾ ਜਿਹਾ, ਹੁਣ ਤਾਂ ਬੰਦ ਕਰਤਾ ਹਨਾ।
ਹਾਂ, ਆਹ ਮੋਰਾ ਜਿਹੜਾ ਤੁਸੀਂ ਦੇਖ ਰਹੇ ਆ।
ਇੱਥੋਂ ਪਾਣੀ ਆਉਂਦਾ ਸੀਗਾ, ਇੱਥੇ ਤਾਰ ਜੀ ਹੁੰਦੀ ਸੀ, ਉਹਨੂੰ ਖਿੱਚ ਦਿੰਦੇ ਸੀਗੇ ਤੇ ਪਾਣੀ ਆਉਂਦਾ ਤੇ ਭਰ ਜਾਂਦਾ। ਠੀਕ ਹੈ ਜੀ।
ਤੇ ਇੱਥੇ ਪੀਣ ਵਾਸਤੇ। ਤੇ ਸਾਡੀ ਵੀਡੀਓ ਬਾਈ ਜੀ ਕਿਵੇਂ ਲੱਗੀ, ਤੇ ਆਜੋ ਆਪਾਂ ਇੱਧਰੋਂ ਐਂਡ ਕਰਦੇ ਵੀਡੀਓ ਦਾ।
ਭੁੱਲਰ ਸਾਹਿਬ ਤੇਰੀ ਉਹ ਮੈਂ ਦਿਖਾਉਣਾ ਪਰਛਾਵਾਂ ਯਾਰ, ਹੈ ਪਰਛਾਵੇਂ ਬਣ ਕੇ ਰਹਿ ਜਾਣਾ ਆਪਾਂ।
ਹਾਂ ਅੱਛਾ, ਆਹ ਦੇਖੋ ਜੀ ਸਾਡਾ ਪਰਛਾਵਾਂ।
ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਸਾਡੀ ਵੀਡੀਓ ਕਿਵੇਂ ਲੱਗੀ ਤੇ ਜਰੂਰ ਦੱਸਿਓ ਬਾਈ ਜੀ। ਤੁਸੀਂ ਵੇਖ ਵੀ ਸਕਦੇ ਹੋ ਇਹ ਪਿੰਡ ਛੱਤਿਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਬਹੁਤ ਫੇਮਸ ਪਿੰਡ ਹੈ ਇਹ। ਇੱਥੋਂ ਦੇ ਮਸ਼ਹੂਰ ਬੰਤਾ ਸਿੰਘ, ਜਿਨ੍ਹਾਂ ਨੇ ਕਿ ਸ਼ੇਰ ਮਾਰਤਾ ਸੀਗਾ,
ਸ਼ੇਰ ਮਾਰਿਆ ਸੀ, ਉਹਦੇ ਬਾਰੇ ਵੀ ਕਦੇ ਨਾ ਕਰਦੇ ਹਨਾ।
ਉਹਨਾਂ ਦੀ ਆਪਾਂ ਜਾਣਕਾਰੀ ਜਿਹੜੀ ਉਹ ਵੀ ਤੁਹਾਨੂੰ ਅੱਗੇ ਦਿਖਾਵਾਂਗੇ ਆਪਣੀਆਂ ਆਉਣ ਵਾਲੀਆਂ ਵੀਡੀਓ ਦੇ ਵਿੱਚ। ਤੇ ਆਹ ਤੁਸੀਂ ਵੇਖ ਲਈ ਆ, ਤੁਹਾਨੂੰ ਸਾਰੀ ਜਿਹੜੀ ਆਪਾਂ ਕੋਠੀ ਦਿਖਾ ਦਿੱਤੀ ਆ। ਵੀ ਕਿਵੇਂ ਲੱਗੀ ਸਾਡੀ ਵੀਡੀਓ ਜਰੂਰ ਦੱਸਿਓ। ਤੇ ਤੁਸੀਂ ਆ ਸਕਦੇ ਹੋ ਜੀ ਇੱਥੇ ਪਿੰਡ ਛੱਤਿਆਣਾ, ਫਿਰ ਤੋਂ ਦੱਸ ਦਿੰਦੇ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਬਹੁਤ ਫੇਮਸ ਪਿੰਡ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਜੁੜਨ ਵਾਸਤੇ, ਤੇ ਅੱਗੇ ਹੋਰ ਨਵੀਂ ਵੀਡੀਓ ਲੈ ਕੇ ਆਵਾਂਗੇ।